ਉਹ ਅਜੈਬ ਸਿੰਘ।
ਹਾਂਜੀ।
ਖੇਤ ਖੂਤ ਗੇੜਾ ਮਾਰਿਆ ਸੀਗਾ?
ਗਿਆ ਸੀ ਬਾਪੂ, ਉਹ ਲਾਈਟ ਭੱਜ ਗਈ, ਨੱਕਾ ਬੁਲਾਇਆ ਜਦੇ ਭੱਜ ਗਈ।
ਬਹੁਤ ਭਰੀ ਨਹੀਂ ਫਿਰ।
ਨਾ ਨਾ, ਕਿੱਥੇ।
ਕੁਲਦੀਪ, ਤੂੰ ਵੀ ਗੇੜਾ ਗੂੜਾ ਮਾਰਿਆ ਕਰ ਯਾਰ ਖੇਤ ਕਾਲਜੋਂ ਆ ਕੇ।
ਮੈਂ ਵੀ ਕੱਲ ਬੱਟਾ ਬੁੱਟਾ ਖਰਚਾ ਕੇ ਆਇਆ ਬਾਪੂ, ਐ ਮੈਂ ਕਿੱਥੇ ਥੋੜਾ ਫਿਰਦਾ।
ਕਾਹ ਨੂੰ ਬਾਪੂ, ਕਾਲਜ ਦੀ ਨੂੰ ਤਾਂ ਗੇੜੇ ਮੁੱਕਦੇ, ਕੱਲ ਐਤਵਾਰ ਨੂੰ ਵੀ ਵਗ ਗਿਆ।
ਨਹੀਂ
ਪਤਾ ਜੇ ਚੰਗੀ ਫਸਲ ਹੋ ਜੇ ਪੁੱਤ, ਉਹ ਨਾਲ ਲੱਗਦੇ ਨੇ 2 ਕਿੱਲੇ, ਉਹ ਵੀ ਲੈ ਲਵਾਂਗੇ, ਉਹ ਦੇਣ ਨੂੰ ਤਿਆਰ ਨੇਗੇ।
ਉਹਨਾਂ ਦੇ ਰਾਮ ਲਾਲ ਕਹਿੰਦੇ।
ਹੋਰ।
ਹਾਂ, ਠੀਕ ਆ, ਮੈਨੂੰ ਲੱਗਦਾ ਵੇਚਦੇ ਨੇ।
ਕਿਉਂਕਿ ਫਿਰ ਮੈਂ ਇਹ ਸੋਚਦਾ ਸੀ ਜੇ ਆਪਾਂ ਜ਼ਮੀਨ ਲੈ ਲਈ ਨਾ, ਫਿਰ ਆਪਾਂ ਗੁੱਡੀ ਦਾ ਜੋ ਰਿਸ਼ਤਾ ਨਾ ਫਿਰ ਉਹ ਆਪਾਂ ਠਹਿਰ ਕੇ ਕਰਾਂਗੇ।
ਹੂੰ ਹੂੰ ਹਾਂ, ਮਿੰਦੂ ਦਾ ਵਿਆਹ ਵੀ ਕਰਨਾ ਆਪਾਂ ਨੇ ਬਾਪੂ।
ਹਾਂ, ਕਿਉਂ ਕੁੜੀ ਮੁਟਿਆਰ ਹੋ ਗਈ, ਉਹਦੇ ਬਾਰੇ ਵੀ ਆਪਾਂ ਸੋਚਣਾ ਨਾ।
ਅਰੇ 24 ਸਾਲ ਦੀ ਹੋ ਗਈ।
ਪੁੱਛ ਲਓ ਕੁੜੀ ਨੂੰ ਬੁਲਾ ਕੇ।
ਉਹ ਕੁੜੀ ਦਾ ਬਾਪੂ ਕਾਲਜ ਗਈ ਆ।
ਨਾ ਕੋਲ ਬੱਸ ਤੇ ਜਾਂਦੀ ਆ ਉਹ।
ਤੈਨੂੰ ਕਈ ਵਾਰ ਕਿਹਾ ਬਾਪੂ, ਐਕਟਿਵਾ ਲੈ ਦੇ, ਐਕਟਿਵਾ ਲੈ ਦੇ, ਵਿਚਾਰੀ ਧੱਕੇ ਖਾ ਖਾ ਜਾਂਦੀ ਆ।
ਉਹ ਇੰਨਾ ਕੁ ਤਾਂ ਤੁਸੀਂ ਵੀ ਕਰ ਸਕਦੇ ਹੋ ਪਤੰਦਰੋ।
ਆਪ ਦਾ ਬੋਲਟ ਲੈ ਕੇ ਦੇਤਾ ਇਹਨੂੰ, ਉਹਨੂੰ ਵੀ ਲੈ ਦੋ ਕੋਈ ਐਕਟਿਵਾ।
ਬਾਪੂ, ਕੁਛ ਮਾੜਾ ਮੋਟਾ ਹਿੱਲੂਗਾ ਤਾਂ ਲੈ ਕੇ ਦਊਂਗਾ।
ਚੱਲ ਤੂੰ ਕੱਲ ਨੂੰ ਜਾ ਕੇ ਆ, ਲੈ ਕੇ ਆ ਕੁਛ ਤਾਂ।
ਹੁਣ ਯਾਰ ਕੱਲ ਨੂੰ ਦਿਓ, ਹੁਣ ਤਾਂ 500 ਰੁਪਏ ਕਿਸ਼ਤਾਂ ਤੇ ਵੀ ਮਿਲ ਜਾਂਦੀ ਆ, ਲੈ ਕੇ ਦਿਓ ਵਿਚਾਰੀ ਨੂੰ।
ਚਲੋ ਠੀਕ ਆ, ਕਿਸ਼ਤ ਬੰਨ ਲਾਂਗੇ, ਸਮਾਹੀ ਬੰਨਾਂਗੇ ਫਿਰ, ਮਹੀਨੇ ਵਾਲੀ ਨਹੀਂ ਬੰਨਦੇ, 6 ਮਹੀਨੇ ਦੀ ਬੰਨਾਂਗੇ।
ਹਾਂਜੀ, ਹਾਂ,
ਚਲੋ ਉਹਦਾ ਰਾਏ ਕਰ ਲਓ ਜੀ।
ਬਾਤ ਕਰੋ।
ਬਾਦਲ ਤੇ ਕਿਸ਼ਤ ਦੇ ਦਿਆ ਕਰਾਂਗੇ।
ਹਾਂ, ਨਾਲੇ ਵਿਆਹ ਬੂ ਬਾਰੇ ਵੀ ਸੋਚੋ।
ਹੁਣ ਜੇ ਕੁੜੀ ਆ ਗਈ ਉਹਨੂੰ ਪੁੱਛ ਲਓ, ਕਿਉਂਕਿ ਜ਼ਮਾਨਾ ਅੱਜ ਕੱਲ੍ਹ ਫਾਰਵਰਡ ਜ਼ਮਾਨਾ, ਅੱਗੇ ਵੱਧ ਗਏ ਲੋਕ, ਤੇ ਪੁੱਛਣਾ ਜ਼ਰੂਰੀ ਹੈ ਬੱਚਿਆਂ ਨੂੰ, ਪੜ੍ਹੀ ਲਿਖੀ ਕੁੜੀ ਆ ਨਾ।
ਹੂੰ ਹਾਂ, ਨਹੀਂ ਪੁੱਛ ਲੈਨੇ ਆ ਜਾਂਦੀ ਆ, ਪੁੱਛ ਲੈਨੇ ਆ।
ਹਾਂ,
ਹਰਨੇਕ ਸਿੰਘ।
ਉਹ ਆ ਜਾ ਜੀ ਬੰਤ ਸਿੰਘ, ਆ ਜਾ।
ਤਾਇਆ ਆ ਗਿਆ। ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਇਆ ਜੀ।
ਉਹ ਬੜੀ ਵੱਡੀ ਉਮਰ ਆ ਭਾਈ ਤੇਰੀ ਤਾਂ।
ਹੋ ਠੀਕ ਠਾਕ?
ਜਾ ਭਾਈ ਪਾਣੀ ਪੂਣੀ ਲਿਆ ਤੂੰ।
ਹੋਰ ਬੰਤਾ ਸਿੰਘ, ਸਿਹਤਾਂ ਕਾਇਮ ਨੇ?
ਕਿਰਪਾ ਮਾਲਕ ਦੀ। ਆਪਣਾ ਸੁਣਾਓ।
ਚਲੋ
ਜਾਵੇ ਕਰ ਦੇ ਤਾਇਆ ਤੈਨੂੰ ਹੁਣ, ਪੁੱਛ ਬਾਪੂ ਤੋਂ।
ਪੁਰਾਣੇ ਮਿੱਤਰ ਆ, ਯਾਦ ਮੈਨੂੰ ਨਹੀਂ ਕਰੂਗਾ ਹੋਰ ਕਿਹਨੂੰ ਕਰੂਗਾ?
ਬੜੀ ਵੱਡੀ ਉਮਰ ਆ,
ਹਾਂ, ਉਹ ਸਿਆਣੇ ਕਹਿੰਦੇ ਦਿਲਾਂ 'ਚ ਦਿਲਾਂ ਦੇ ਰਾਹ ਹੁੰਦੇ ਆ।
ਹੈ। ਹਾਂ, ਇਕੱਠੇ ਇਕੱਠੇ ਅਸੀਂ ਪੈਲੀ 'ਚ ਹਲ ਜੋੜਦੇ ਹੁੰਦੇ ਸੀਗੇ, ਇੱਕ ਦੂਜੇ ਦੀ ਇੰਨੀ ਅਸੀਂ ਉਹ ਕਰਦੇ ਤੇ ਮਦਦ ਕਰਦੇ ਹੁੰਦੇ ਸੀਗੇ ਆਪਣੇ ਸਮਿਆਂ 'ਚ।
ਬੀੜੀਆਂ ਕਰਦੇ ਤੇ।
ਹੋਰ ਦੱਸ ਪੁੱਤਰਾ, ਕਿਵੇਂ ਯਾਦ ਕਰਦੇ ਸੀਗੇ ਤਾਏ ਨੂੰ?
ਉਹ ਬੰਤਾ ਸਿੰਘ, ਉਹ ਜਿਹੜੇ ਤੇ ਮੁੰਡੇ ਬਾਰੇ ਗੱਲ ਕੀਤੀ ਨਾ ਗੁੜੀਆ ਖਾਤਰ,
ਹਾਂ, ਬਸ ਬਾਪੂ।
ਹਾਂ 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 ਹਾਂ।
ਉਹ ਮੈਂ ਮੁੰਡਿਆਂ ਨਾਲ ਗੱਲ ਕਰਦਾ ਸੀ, ਮੈਂ ਤੇਰੇ ਤਾਏ ਨੇ ਸਿੰਬੜੋ ਪਿੰਡ ਮੁੰਡਾ ਦੇਖਿਆ ਵੀ ਵਧੀਆ ਪਰਿਵਾਰ ਹੈ, ਉਹਦੇ ਬਾਰੇ ਗੱਲ ਕਰਦੇ ਸੀਗੇ ਤੇ ਨਾਲ ਦੀ ਨਾਲ ਤੂੰ।
ਆ ਗਿਆ।
ਹਰਨੇਕ ਸਿੰਘ, ਤੂੰ ਯਕੀਨ ਮੰਨ, ਮੈਂ ਨਾ ਇਹੀ ਕੰਮ ਵਾਸਤੇ ਆਇਆ ਤੇਰੇ ਕੋਲੇ।
ਵੀ ਆਪਾਂ ਬੈਠ ਕੇ ਪਰਿਵਾਰ ਦੇ ਵਿੱਚ ਰਾਇ ਕਰ ਦਿਆਂਗੇ। ਅੱਛਾ, ਮੈਂ ਤਾਂ ਇਹ ਕਹਿਣਾ, ਹੁਣ ਚਲੋ ਆਪਣਾ ਪਰਿਵਾਰ ਬੈਠਾ ਗਾ, ਟਿਕਾਣਾ ਬਹੁਤ ਵਧੀਆ ਗਾ।
ਤਾਂ ਪਾਣੀ ਪੀਓ ਪਹਿਲਾਂ,
ਲਿਓ।
ਚਲ
ਤੇ
ਨਾਲੇ ਚਾਹ ਬਣਾ ਲਿਓ ਜੀ।
ਇਹ ਬੰਤ ਸਿੰਘ ਮੁੰਡੇ ਕਹਿੰਦੇ ਸੀਗੇ ਵੀ ਪਰਿਵਾਰ ਵੱਡਾ ਨਾ ਹੋਵੇ।
ਕਮਾਲ ਕਰਤੀ ਹਰਨੇਕ ਸਿਆਂ, ਉਹ ਤਾਂ ਦੋਨੇ ਮਾਂ ਪੁੱਤ ਨੇਗੇ ਘਰੇ।
ਅੱਛਾ,
ਹੂੰ
ਬੁੜਾ ਤਾਂ ਉਹਨਾਂ ਦਾ ਪਿੱਛੇ ਨਹੀਂ ਆ, ਜਦੋਂ ਕਰੋਨਾ ਜਿਹਦੀ ਉਹ ਬਿਮਾਰੀ ਜਿਹੀ ਪਈ ਸੀਗੀ,
ਹਾਂ ਹਾਂ
ਹਾਂ ਹਾਂ ਹਾਂ,
ਉਦੋਂ ਵਿਚਾਰਾ ਪੂਰਾ ਹੋ ਗਿਆ ਸੀਗਾ। ਕੁੜੀ ਸੀ, ਉਹ ਵਿਆਹ ਕੇ ਆਪਦੇ ਘਰੇ ਤੋਰਤੀ।
ਹੂੰ
ਹੁਣ ਤਾਂ ਇਹ ਮੰਨੋ ਉਹ ਵਿਚਾਰੀ ਉਹ ਨਾ ਮਿੰਨਤ ਕਰਦੀ ਹੈ ਵੀ ਮੇਰੀ ਰੋਟੀ ਪੱਕਦੀ ਹੋ ਜੂਗੀ, ਚੱਲ ਮੇਰੇ ਪੁੱਤ ਦੀ।
ਮਾਂ ਪੁੱਤੇ ਨੇ ਕਹਿਣ ਦਾ ਭਾਵ
ਮਾਂ ਪੁੱਤ ਨੇ ਕਹਿਣ ਦਾ ਭਾਵ।
ਚਲੋ ਇਹਦਾ ਬੰਤ ਸਿਆ ਚੰਗਾ ਹੋਇਆ, ਚਲੋ ਕੁੜਮਣ ਵੀ ਕੱਲੀ ਹੋਈ ਹੈ ਫਿਰ।
ਹਾਂ।
ਕਿਆ ਬਾਪੂ ਦੇਖ ਲੈ।
ਚਲੋ ਹਰਨੇਕ ਸਿੰਘ ਦਾ ਸ਼ੁਰੂ ਤੋਂ ਮਖੌਲ ਕਰਨ ਦੀ ਆਦਤ ਹੈਗੀ। ਮੈਂ ਤਾਂ ਇਹ ਗੱਲ ਕਹਿਣਾ ਹਰਨੇਕ ਸਿੰਘ ਵੀ ਆਪਾਂ ਕੋਈ ਦਿਨ ਕੱਢ ਕੇ ਨਾ ਚਲੋ ਆਪਾਂ ਟਿਕਾਣਾ ਦੇਖ ਆਈਏ।
ਚਲੋ
ਕਿਉਂ ਵੀ ਕੁਲਦੀਪ, ਛੁੱਟੀ ਛਾਟੀ ਲੈ ਕਾਲਜ ਹਨਾ।
ਦੇਖ ਲਓ, ਕੁੜੀ ਨੂੰ ਪੁੱਛ ਲਓ।
ਆ ਜਾਂਦੇ, ਆਪਾਂ ਪੁੱਛ ਲੈਂਦੇ ਹਾਂ। ਹਾਂ, ਉਹਨੂੰ ਪੁੱਛ ਕੇ ਆਪਾਂ ਦਿਨ ਦੱਸ ਦਿਨ ਤਾਂ।
ਹਾਂ, ਆਪਦੀ ਰਾਏ ਕਰਕੇ ਦੱਸ ਦਿਓ।
ਹਾਂ ਹੂੰ
ਮੇਰਾ ਤਾਂ ਇਹੀ ਕਹਿਣਾ ਕਿਉਂਕਿ ਉਹਨਾਂ ਮੁੰਡੇ ਕੋਲੇ 8-10 ਕਿੱਲੇ ਜ਼ਮੀਨ ਦੇ ਵੀ ਨੇ, ਕੱਲਾ ਮੁੰਡਾ ਗਾ, ਇਹੋ ਜਿਹਾ ਟਿਕਾਣਾ ਕਿਤੇ ਧਰਿਆ ਤਾਂ ਨਹੀਂ ਪਿਆ ਪੁੱਤ।
ਅੱਛਾ, ਇਹ ਤਾਂ ਨਸ਼ਾ ਪੱਤਾ ਨਹੀਂ ਕਰਦਾ ਕੋਈ?
ਜਮੇ ਨਹੀਂ, ਉਹ ਮੇਰੀ ਗਰੰਟੀ ਆ, ਉਹ ਮੇਰੀ ਗਰੰਟੀ ਆ।
ਅੱਛਾ,
ਬਾਈ ਜੈਬ ਸਿਆਂ, ਕੁੜੀ ਨੂੰ ਇਹ ਵੀ ਪੁੱਛ ਲਈ ਕਿਤੇ ਆਈਲੈਟਸ ਕਰਕੇ ਬਾਹਰ ਜਾਣ ਦੀ ਤਿਆਰੀ 'ਚ ਤਾਂ ਨਹੀਂ।
ਆਹ ਕੋਈ ਨੂੰ ਪੁੱਛ ਲਾਂਗੇ ਆਪਾਂ ਇਹ ਵੀ।
ਇਹ ਬੰਤ ਸਿੰਘ ਆਪਣਾ ਕਹੇਗਾ ਘਰ ਵਰਗਾ ਕੰਮ ਹੈ ਨਾ, ਜਿੰਨੇ ਚਿਰ ਤੋਂ ਆਪਾਂ ਜਾਣਦੇ ਹਾਂ। ਦੇਣ ਲੈਣ ਦੀ ਅਸੀਂ ਆਪਣੇ ਵੱਲੋਂ ਤਾਂ ਕੋਈ ਘਾਟ ਛੱਡਦੇ ਨਹੀਂ, ਪਰ ਫਿਰ ਵੀ ਕਈ ਵਾਰ ਮੁੰਡੇ ਦੀ ਡਿਮਾਂਡ ਹੁੰਦੀ ਹੈ ਨਾ, ਉਹ ਗੱਲ ਪਹਿਲੀ ਕਰ ਲਈ, ਬਾਅਦ ਦੇ ਵਿੱਚ ਕੋਈ ਰੌਲਾ ਰੱਪਾ ਨਾ ਹੋਵੇ।
ਹਰਨੇਕ ਸਿਆਂ, ਤੂੰ ਇੱਥੇ ਮੈਂ ਦੂਜਾ ਪਣ ਦਿਖਾ ਗਿਆ, ਆਪਣੀ ਯਾਰੀ ਆ ਯਾਰ, ਕਮਾਲ ਕਰਦੀ। ਇਹ ਗੱਲਾਂ ਤਾਂ ਮੈਂ ਪਹਿਲਾਂ ਕਰਕੇ ਆਇਆ ਉਹਨਾਂ ਨਾਲ।
ਠੀਕ ਹੈ, ਗੱਲ ਤਾਂ ਤੂੰ ਕਰਿਆ, ਪਰ ਫਿਰ ਵੀ ਅੱਜ ਕੱਲ੍ਹ ਦੇ ਮੁੰਡੇ ਨਵਾਂ ਜ਼ਮਾਨਾ ਹੈ, ਕੱਲ੍ਹ ਨੂੰ ਆਪਣੇ ਦੋਨਾਂ ਦੇ ਵਿੱਚ ਫਿੱਕ ਨਾ ਪਵੇ।
ਉਹਨਾਂ ਦੀ ਤਾਂ ਪੁੱਤ ਮੰਗ ਇੱਕ ਆ ਵੀ ਕੁੜੀ ਘਰ ਸੰਭਾਲਣ ਵਾਲੀ ਚਾਹੀਦੀ ਆ, ਰੋਟੀ ਟੁੱਕ ਬਣਾਉਣ ਵਾਲੀ ਚਾਹੀਦੀ ਆ।
ਹੂੰ
ਮੈਂ ਤਾਂ ਇੱਕ ਚਲੋ ਸਾਂਝੀ ਗੱਲ ਆ ਵੀ ਆਪਣੇ ਬੱਚੇ ਨੂੰ ਵੀ ਸਮਝਾ ਕੇ ਤੋਰਨਾ, ਬੇਟੇ ਵੀ ਚਲੋ ਤੁਸੀਂ ਪੜ੍ਹੇ ਲਿਖੇ ਹੋ ਨਾ, ਅੱਜ ਕੱਲ੍ਹ ਜਵਾਕ ਪੜ੍ਹੇ ਲਿਖੇ ਜ਼ਿਆਦਾ ਨੇਗੇ, ਰੋਟੀ ਟੁੱਕ ਕਈ ਵਾਰੀ ਕਹਿੰਦੇ ਨੇ ਜੇ ਮੈਂ ਤਾਂ ਬਣਾਇਆ ਨਹੀਂ, ਬਸ ਆਹ ਕੰਮ ਉਹਨਾਂ ਨੂੰ ਚਾਹੀਦਾ।
ਬਿਲਕੁਲ ਬਿਲਕੁਲ, ਹਾਂਜੀ। ਨਾ ਨਾ ਨਹੀਂ, ਹਾਂ,
ਨਹੀਂ ਬੰਤ ਸਿੰਘ, ਸਾਡੀ ਕੁੜੀ ਜਿੱਥੇ ਪੜ੍ਹਨ ਚ ਹੁਸ਼ਿਆਰ ਨਾ, ਘਰ ਦਾ ਸਾਰਾ ਕੰਮ, ਰੋਟੀ ਪਾਣੀ ਜੋ ਬੁੜੀਆਂ ਵਾਲਾ ਕੰਮ ਹੁੰਦਾ ਨਾ, ਆ ਤਾਣੇ ਦਾ ਪਾਣੀ ਵੀ ਜਾਣਦੇ ਹੋ, ਕੱਢ ਕਢਾਈ ਵਾਲਾ ਵੀ ਦੇਖ ਲਓ। ਨਹੀਂ
ਉਹਦੀ ਭਰਜਾਈ ਪਸੀਨੀ ਨੇ ਸਾਰਾ ਕੰਮ ਸਿਖਾਇਆ ਮਾਮਾ ਵਾਂਗੂ।
ਚਲੋ ਬਹੁਤ ਵਧੀਆ ਗੱਲ ਆ।
ਹਾਂ, ਧਾਰਾਂ ਕੱਢਦੀ ਆ, ਉਹ ਗੋਟੇ ਡੇਰਦੀ ਆ।
ਉਹ ਤਾਂ ਪੁੱਤ ਜੇ ਬੱਚੇ ਨੂੰ ਆਪਾਂ ਕੋਈ ਸਿੱਖਿਆ ਦੇ ਕੇ ਤੋਰਾਂਗੇ ਨਾ ਸਹੁਰੇ ਘਰ, ਤਾਂ ਸਭ ਦੀ ਇੱਜ਼ਤ ਰਹਿੰਦੀ ਆ ਉੱਥੇ, ਫਿਰ ਵਿਚੋਲੇ ਦੀ ਵੀ ਇੱਜ਼ਤ ਬਣਦੀ ਆ ਵੀ ਹਾਂ ਭਾਈ ਵਧੀਆ ਆਪਾਂ
ਹੂੰ ਹੂੰ ਹੂੰ
ਇਹ ਲੰਬਾ ਨਹੀਂ ਤੈਨੂੰ ਹੋਊਗਾ।
ਨੂੰ ਸਿਖਾਇਆ ਹੈ। ਚੱਲ ਠੀਕ ਆ ਫਿਰ ਹਰਨੇਕ ਸਿਆਂ,
ਚੱਲ ਠੀਕ ਆ ਆਪੂ, ਫਿਰ
ਹਾਂ
ਤੁਸੀਂ ਪ੍ਰੋਗਰਾਮ ਬਣਾ ਲਓ, ਮੈਨੂੰ ਦੱਸ ਦਿਓ ਨਾ, ਫੋਨ ਕਰ ਦਿਓ, ਮੈਂ ਉਹਦੀ ਆ ਜਾਊਂ।
ਆਪਾਂ ਟਾਈਮ ਬਣਾ ਕੇ ਦੱਸ ਦਾਂਗੇ ਤੈਨੂੰ। ਹਾਂ ਹਾਂ, ਠੀਕ ਆ, ਚੰਗਾ ਤਾਂ।
ਚੱਲ ਠੀਕ ਆ।
ਗੱਲ ਤਾਂ ਠੀਕ ਆ, ਆਪਾਂ ਛੁੱਟੀ ਵਾਲੇ ਦਿਨ ਜਾਇਆ ਉਹਨੇ ਕਿਤੇ।
ਨਹੀਂ ਚਲੋ ਪੁੱਛ ਗਈ ਤੇ ਹੁਣ ਜ਼ਰੂਰ ਜਾਇਓ ਹਨਾ।
ਚਲੋ ਕੁੜੀ ਆ ਜਾਂਦੀ ਆ, ਪੁੱਛ ਲੈਂਦੇ। ਕਿਉਂ ਕੁਲਦੀਪ?
ਚਲੋ
ਆਪਾਂ ਤਾਂ ਤਾਏ ਦੀ ਝੋਲੀ 'ਚ ਪਾਉਣੀ ਆ, ਤਾਇਆ ਕਿਹੜਾ ਹੁਣ ਬਗਾਨਾ,
ਬਿਲਕੁਲ,
ਉਹ ਆਪਣੀ ਧੀ ਬਣਾ ਕੇ ਲਿਆਊਗਾ।
ਇੱਕ ਵਾਰੀ ਆਪਾਂ ਪਿੰਡ ਚੋਂ ਵੀ ਪੁੱਛਾਂਗੇ,
ਧੀ ਬਣਾ ਕੇ ਫਿਰ
ਆਹ ਪੜਤਾਲ ਕਰਨਾ ਆਪਣਾ ਫਰਜ਼ ਆ।
ਪੜਤਾਲ ਤਾਂ ਕਰਾਂਗੇ ਬਾਪੂ। ਕਈ ਵਾਰੀ ਅੱਜ ਕੱਲ੍ਹ ਸਾਲਾ ਨਸ਼ਿਆਂ ਦਾ ਜੁੱਗਾ।
ਹਾਂ ਪੜ੍ਹਦੇ ਨੂੰ ਪਤਾ ਨਹੀਂ ਲੱਗਦਾ।
ਹਾਂ
ਉਹ ਤਾਂ ਸਿਆਣੇ ਕਹਿੰਦੇ ਕਈ ਵਾਰ ਲਵੇ ਬੈਠੇ ਬੰਦੇ ਨੂੰ ਵੀ ਨਹੀਂ ਪਤਾ ਲੱਗਦਾ ਵੀ ਬੰਦਾ ਕੀ ਕਰਦੇ।
ਹਾਂ, ਕੀ ਕਰਦਾ। ਚਲੋ ਰੱਬ ਸੁੱਖ ਰੱਖੇ, ਆਪਾਂ ਛੁੱਟੀ ਵਾਲੇ ਦਿਨ ਜਾ ਆਉਂਦੇ ਆ।
ਗੱਲ ਬਾਪੂ ਦੀ
ਤੂੰ ਵੀ ਦੱਸ ਭਗਵਾਨ ਨੇ, ਤੇਰੀ ਕੀ ਸਲਾਹ ਏ?
ਮੈਂ ਤਾਂ ਐਂ ਕਹਿੰਦੀ ਆ, ਪਰਿਵਾਰ ਵਧੀਆ ਹੋਣਾ ਚਾਹੀਦਾ।
ਨਹੀਂ, ਪਰਿਵਾਰ ਤਾਂ ਵਧੀਆ। ਦੈਂ ਦੇਖ, ਮਾਵਾਂ ਮਾਵਾਂ ਬਾਰੀ ਸੀਗੀ, ਤੈਂ ਬੱਚਿਆਂ ਵਾਂਗੂ ਪਾਲੀ ਆ, ਇਹ ਤੇ ਕੱਲ ਤੂੰ ਨਾ ਕਹੀਂ।
ਮੈਂ ਤਾਈਓ ਤਾਂ ਕਹਿ ਰਹੀ ਹੈਗੀ, ਜਦੋਂ ਮੈਂ ਵਿਆਹ ਕੇ ਆਈ ਸੀ ਛੋਟੀ ਜਿਹੀ ਤਾਂ ਹੈਗੀ ਸੀਗੀ, ਮਸਾਂ ਤਾਂ ਮੈਂ ਉਹ ਪਾਲੀ ਹੈਗੀ।
ਹੂੰ ਹੂੰ ਬਿਲਕੁਲ ਬਿਲਕੁਲ।
ਹੈਂ, ਪਰਿਵਾਰ ਛੋਟਾ ਹੋਵੇ, ਬਹੁਤਾ ਵੱਡਾ ਪਰਿਵਾਰ ਨਾ ਹੋਵੇ।
ਉਹਦਾ ਕਹਿੰਦੇ ਨੇ ਵੀ ਤਾਇਆ ਕਹਿੰਦਾ ਤੇ ਵੀ ਇੱਕ ਮੁੰਡਾ ਬਸ ਇੱਕ ਮਾਂ ਏ, ਉਹਦੇ ਬਾਪ ਦੀ ਕਰੋਨਾ ਚ ਮੌਤ ਹੋ ਗਈ ਸੀ, ਕੁੜੀ ਵਿਆਹ ਕੇ ਭੇਜਤੀ।
ਅੱਛਾ, ਚਲ ਪਰਿਵਾਰ ਤਾਂ ਠੀਕ।
ਹਾਂ, ਦੋਏ ਜੀ ਨੇ, 8-7 ਕਿੱਲੇ ਜ਼ਮੀਨ ਦੇ ਨੇ, ਪੜ੍ਹਿਆ ਲਿਖਿਆ।
ਮੇਰੀ ਗੱਲ ਸੁਣੋ, ਜ਼ਮੀਨ ਪਿੱਛੇ ਵੀ ਨਾ ਜਾਓ, ਮੁੰਡੇ ਦਾ ਵੀ ਪਤਾ ਕਰ ਲਿਓ ਪਹਿਲਾਂ।
ਹੂੰ ਨਾ ਨਾ, ਆਪਾਂ ਮੇਰਾ ਦੋਸਤ ਆ ਉੱਥੇ ਦਾ, ਸਿੰਬੜੋ ਪਿੰਡ ਦਾ ਇੱਕ, ਉਹਨਾਂ ਦੇ ਪਿੰਡ ਦਾ, ਉਹ ਤੋਂ ਮੈਂ ਪੁੱਛੂੰਗਾ ਵੀ ਭਾਈ ਕਿਤੇ ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ।
ਅੱਛਾ, ਹਾਂ ਹਾਂ ਹਾਂ, ਉਹੀ ਤਾਂ ਗੱਲ ਆਈ, ਕਿਹੜਾ ਪਤਾ ਲੱਗਦਾ ਵਾ।
ਅੱਜ ਕੱਲ੍ਹ ਸਾਲਾ ਇਹੀ ਨਸ਼ਿਆਂ ਦਾ ਰਿਵਾਜ ਆ ਜ਼ਿਆਦਾ। ਹਾਂ, ਚੱਲ ਤੂੰ ਐਂ ਕਰ, ਰੋਟੀ ਰਾਟੀ ਬਣਾ, ਮੈਂ ਮਾੜਾ ਜਿਹਾ ਖੇਤ ਗੇੜਾ ਮਾਰਿਆ ਮੈਂ, ਨਾਲੇ ਉਹ ਕੁਲਦੀਪ ਉੱਥੇ ਗਿਆ ਪਿਆ ਅੱਜ ਖੂਹ ਤੇ।
ਹੂੰ, ਠੀਕ।
ਹਾਂ, ਮੈਂ ਜਾਇਆ ਮੈਂ, ਰੋਟੀ ਬਣਾ ਲਾ।
ਅੱਛਾ ਅੱਛਾ, ਹਾਂ ਠੀਕ ਹੈ।
ਆ ਗਿਆ ਮੇਰਾ ਬੱਚਾ।
ਹਾਂਜੀ।
ਹੋਰ ਬੱਚੇ ਠੀਕ ਹੈ?
ਹਾਂ।
ਪੜ੍ਹਾਈ ਕਿਵੇਂ ਚੱਲ ਰਹੀ ਹੈ? ਠੀਕ ਹੈ?
ਠੀਕ ਆ। ਤੇ ਨਹੀਂ, ਠੀਕ ਆ।
ਅੱਜ ਲੇਟ ਨਹੀਂ ਹੋ ਗਿਆ?
ਤੇ ਦੱਸੋ, ਚਾਹ ਪੀ ਲਈ?
ਠੀਕ ਹੈ। ਹਾਂ ਚਾਹ ਵੀ ਲੇਟ ਹੋ ਉਹ ਨਹੀਂ ਅੰਦਰ ਮਾਰ।
ਵੀਰੇ ਹੁਣੀ ਕਿੱਥੇ ਦਿਖਣ ਨਹੀਂ ਦੇ?
ਅਜਾਇਬ ਓ ਮੁੰਡਿਓ ਆ ਜਾਓ ਬੱਚਿਓ, ਆ ਗੁੜੀਆ ਆਈ ਹੈ। ਕੁਲਦੀਪ ਆ ਜਾ, ਤੂੰ ਵੀ ਆ ਜਾ।
ਹਾਂਜੀ,
ਭਾਬੀ ਤੋਂ ਅੱਜ ਸਾਰਾ ਪਰਿਵਾਰ ਇਕੱਠਾ ਬੈਠਾ, ਕੀ ਗੱਲ ਹੈ? ਹੈ ਵੀ ਹੈ?
ਗੱਲ ਤਾਂ ਬਹੁਤ ਵੱਡੀ, ਬਹੁਤ ਬਹੁਤ ਵੱਡੀ ਗੱਲ ਤਾਂ। ਹੋਰ
ਦੱਸੋ ਫਿਰ ਮੈਨੂੰ ਵੀ।
ਬਸ ਖੁਸ਼ੀ ਦੀ ਗੱਲ ਆ ਦੋ।
ਹੈ ਤੇ ਫਿਰ ਮੈਨੂੰ ਵੀ ਦੱਸੋ ਨਾ।
ਹਾਂ,
ਭੈਣੇ ਤੈਨੂੰ ਸਰਪ੍ਰਾਈਜ਼ ਦੇਣਾ। ਦੱਸੋ ਬਾਪੂ।
ਕਾਹਦਾ ਸਰਪ੍ਰਾਈਜ਼?
ਹਾਂ ਦੱਸ ਕੁਲਦੀਪ।
ਤੇਰਾ ਵਿਆਹ ਏ ਪੁੱਤ, ਵਿਆਹ ਦੀ ਗੱਲ ਕਰੀਏ।
ਬਾਪੂ, ਮੈਂ ਨਹੀਂ ਕਰਾਉਣਾ ਹਜੇ ਵਿਆਹ।
ਕਿਉਂ? ਉਹ ਪੁੱਤ 24 ਸਾਲ ਦਾ ਹੋ ਗਿਆ, ਤੂੰ ਤੇ ਛੋਟਾ ਹੁਣ।
ਬਾਪੂ, ਹਜੇ ਨਹੀਂ ਕਰਾਉਣਾ ਮੈਂ।
ਕੁੜੀਆਂ ਦਾ ਵਿਆਹ ਕਰਦੇ ਹੀ ਹੁੰਦੇ ਨੇਗੇ।
ਭਾਬੀ, ਹਜੇ ਨਹੀਂ ਨਾ ਕਰਾਉਣਾ, ਹਜੇ ਮੇਰੀ ਉਮਰ ਹੀ ਕੀ ਆ।
ਬਾਪੂ ਟੈਨਸ਼ਨ ਪੁੱਛ ਲੈ ਕੁੜੀ ਨੂੰ ਕਿਤੇ ਆਈਲੈਟਸ ਕਰਕੇ ਬਾਹਰ ਜਾਣ ਦੀ ਤਾਂ ਨੀ ਤਿਆਰੀ।
ਆ ਕੁੜੇ ਦੱਸ, ਬਾਹਰ ਤਾਂ ਨੀ ਜਾਣਾ?
ਨਹੀਂ, ਮੈਂ ਇੱਥੇ ਹੀ ਰਹਿਣਾ, ਪਰ ਹਜੇ ਨਹੀਂ ਕਰਾਉਣਾ। ਭਾਬੀ, ਕਿਹਾ ਨਾ ਤੁਸੀਂ ਵੀਰੇ ਨੂੰ।
ਕਹੋ ਤੁਸੀਂ।
ਕੋਈ ਨੀ ਬੱਲੇ,
ਬਾਪੂ,
ਉਹ ਪੁੱਤ ਪਤਾ ਚੱਕਰ ਕੀ ਆ, ਹੁਣ ਤੇਰੀ ਮਾਂ ਹੁੰਦੀ ਉਹ ਵੀ ਗੱਲ ਕੁਛ ਹੋਰ ਸੀ ਹਨਾ।
ਕੋਈ ਨਹੀਂ,
ਤੇ ਜੇ ਮੇਰੀ ਉਮਰ ਹੀ ਕੀ ਹੈ, ਜੇ ਤਾਂ ਮੈਂ ਪੜ੍ਹਨਾ ਹੈ, ਮੈਂ ਕਾਲਜ ਜਾਣਾ, ਮੈਂ ਤੇ ਮੇਰਾ ਕਾਲਜ ਵੀ ਨਹੀਂ ਖਤਮ ਹੋਇਆ।
ਕੋਈ ਨਾ ਪੁੱਤ, ਫਿਰ ਹੁਣ ਤਾਂ ਜ਼ਮਾਨਾ ਪੁੱਤ ਕਿਹਾ ਜੀ, ਤੁਹਾਨੂੰ ਪਤਾ ਹੈ ਨਾ।
ਕੋਈ ਨੀ।
ਮੈਨੂੰ ਨਹੀਂ ਪਤਾ, ਮੈਂ ਪੜ੍ਹਨਾ। ਫਿਰ ਤੂੰ ਹੀ ਕਹਿਣਾ, ਉਹ ਤੂੰ ਹੀ ਅੱਗੇ ਬੋਲਣ ਲੱਗ ਪਿਆ ਵਿਆਹ ਦਾ।
ਪੁੱਤ ਰੋਜ਼ ਰੋਜ਼ ਰਿਸ਼ਤੇ ਨਹੀਂ ਮਿਲਦੇ। ਉਹ ਤੇਰਾ ਬੰਤ ਹੈ ਨਾ, ਉਹਨੇ ਬਹੁਤ ਸੋਹਣਾ ਇੱਕ ਰਿਸ਼ਤਾ ਹੈ, ਮੁੰਡਾ ਚੰਗਾ ਪੜ੍ਹਿਆ ਲਿਖਿਆ ਹੈ, ਚੰਗਾ ਕਾਰੋਬਾਰ ਹੈ, ਚੰਗੀ ਜ਼ਮੀਨ ਜਾਇਦਾਦ ਹੈ, ਤਾਂ ਕਰਕੇ।
ਉਹ ਵੀ ਤੁਹਾਨੂੰ ਪਤਾ ਹੀ ਆ ਨਾ, ਮੈਂ ਨਹੀਂ ਕਰਾਣਾ।
ਕੋਈ ਨਾ, ਵਿਆਹ ਤੋਂ ਬਾਅਦ ਵੀ ਪੜ੍ਹੀ ਜਾਈ, ਉੱਥੇ ਜਾ
ਹਾਂ,
ਨਹੀਂ ਭਾਬੀ, ਵਿਆਹ ਤੋਂ ਬਾਅਦ ਉਹ ਘਰ ਥੋੜੀ ਨਾ ਰਹਿ।
ਕੇ ਵੀ ਪੜ੍ਹ ਲਈ।
ਉਹ ਕੱਲਾ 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 ਮੁੰਡਾ ਪੁੱਤ, ਕੱਲਾ ਕੱਲਾ ਪੜ੍ਹਾ ਦੂਗਾ ਤੈਨੂੰ।
ਬਾਪੂ, ਮੈਂ ਘਰ ਸਾਂਭੂਗੀ ਜਾਂ ਆਪਣੀ ਪੜ੍ਹਾਈ ਕਰੂੰਗੀ?
ਕੋਈ ਨਾ ਪੁੱਤ, ਕੋਈ ਨਹੀਂ ਹੈਗਾ ਉੱਥੇ ਘਰ ਤੇ।
ਕੋਈ ਨਾ ਬਣਿਆ, ਕੋਈ ਨਹੀਂ ਤਾਂ ਚੱਲ ਕੋਈ ਨਾ, ਬਾਅਦ ਚ ਪੜੀ ਨਹੀਂ।
ਹੋਰ ਤੂੰ ਬਸ ਹਾਂ ਕਰ ਇੱਕ ਵਾਰ।
ਉਹ ਵੀਰੇ, ਤੂੰ ਹੀ ਬੋਲਣਾ, ਮੈਂ ਹਜੇ ਨਹੀਂ ਕਰਾਣਾ ਵਿਆਹ।
ਵਧੀਆ ਘਰ-ਬਾਰ ਹੈ ਭਾਈ, ਵਧੀਆ ਮੁੰਡਾ, ਵਧੀਆ ਜ਼ਮੀਨ ਜਾਇਦਾਦ ਹੈ। ਅਸੀਂ ਇੱਕ ਵਾਰੀ ਦੇਖਿਆ, ਇੱਕ ਵਾਰੀ ਹੋਰ ਜਾ ਕੇ ਸਾਰੇ ਟਰਾਈ ਮਾਰਾਂਗੇ, ਫਿਰ ਤੇਰੀ ਹਾਂ ਹੋਊਗੀ, ਅਸੀਂ ਤਾਂ ਅੱਗੇ ਗੱਲ ਕਰਾਂਗੇ।
ਪੁੱਤ
ਹਾਂ,
ਸਿਆਣਾ ਬਣ ਪੁੱਤ।
ਬਾਪੂ, ਮੈਂ ਨਾ ਬਸ ਹਜੇ ਨਹੀਂ ਵਿਆਹ ਕਰਾਉਣਾ।
ਓਹੋ,
ਤੇਰੇ ਵਿਆਹ ਨੂੰ ਸਦੀਕ ਲੱਗੂਗਾ ਹੋ ਗਏ।
ਨਹੀਂ, ਮੈਂ ਹਜੇ
ਚਲੋ ਕੋਈ ਨਾ,
ਜਾ ਦੇਖ ਪੁੱਤ,
ਚੱਲ ਕੋਈ ਗੱਲ ਨਹੀਂ ਬਾਪੂ, ਮੈਂ ਗੱਲ
ਤੁਸੀਂ ਸਮਝਾਇਆ ਭਾਈ ਨੂੰ, ਹਾਂ ਸਮਝਾਇਆ ਭਾਈ ਤੂੰ, ਹਾਂ ਸਮਝਾਓ ਉਹਨੂੰ।
ਜਾ ਜਾ ਹੋਰ ਮਜ਼ਾ ਮਜ਼ਾ ਆਦਾ ਬੰਦਾ ਮਿਲਦਾ ਹੁੰਦਾ।
ਚਲ ਕੋਈ ਨਾ, ਸਮਝਣਾ ਇਹਨੇ ਸਮਝਣਾ।
ਕਮਲੀ ਕਰਤਾ ਸਾਰਿਆਂ ਨੇ ਕਹਿ ਕੇ।
ਚੱਲ ਕੋਈ
ਕੋਈ ਨਾ, ਮੈਂ ਗੱਲ ਕਰ।
ਚਲ ਕੋਈ ਨਾ, ਸਮਝਣੀ ਹੈ।
ਕੋਈ ਨਾ ਬਾਪੂ, ਫਿਰ ਦੇਖਦੇ ਹਾਂ।
ਹਾਂ ਕੋਈ ਨਾ, ਠੀਕ ਹੈ।
ਮਿੰਦੋ, ਮਿੰਦੋ, ਕੀ ਗੱਲ ਆ ਪੁੱਤ, ਐ ਕਸ ਪੈ ਗਈ? ਇੱਧਰ ਦੇਖ ਮੇਰੇ ਵੱਲ, ਮੇਰੀ ਗੱਲ ਤਾਂ ਸੁਣ, ਗੱਲ ਤਾਂ ਸੁਣ ਲੈ।
ਭਾਬੀ। ਬੋਲ ਭਾਬੀ।
ਦੇਖ, ਅਸੀਂ ਤਾਂ ਤੇਰਾ ਭਲਾ ਹੀ ਚਾਹੁੰਦੇ ਆ, ਤੇਰੇ ਬਾਪੂ ਜੀ, ਤੇਰੇ ਵੀਰ ਜੀ ਕੋਈ ਮਾੜਾ ਥੋੜੀ ਚਾਹੁੰਦੇ ਆਂਗੇ। ਮੈਂ ਤੈਨੂੰ ਕਿੰਨੇ ਔਖਾਂ ਨਾਲ ਪਾਲਿਆ, ਮੈਂ ਤੇਰੀ ਭਰਜਾਈ ਨਹੀਂ, ਤੇਰੀ ਮਾਂ ਆ, ਤੂੰ ਮੈਨੂੰ ਆਪਣੀ ਮਾਂ ਹੀ ਸਮਝ।
ਭਾਬੀ, ਮੈਂ ਮੰਨਦੀ ਆ, ਮੈਂ ਤੁਹਾਡੀ ਵੀ ਹਰ ਗੱਲ ਮੰਨਦੀ ਆ ਨਾ, ਸਾਰੀ ਮੰਨਦੀ ਨਾ, ਤੁਸੀਂ ਜੋ ਵੀ ਕਹਿੰਦੇ, ਵੀਰੇ ਦੀ ਵੀ, ਬਾਪੂ ਦੀ ਵੀ, ਪਰ ਮੈਂ ਹਜੇ ਨਹੀਂ ਕਰਾਉਣਾ ਵਿਆਹ।
ਹਾਂ ਹਾਂ,
ਮੈਂ ਜਦੋਂ ਕਰਵਾਉਣਾ ਹੋਊਗਾ ਨਾ, ਮੈਂ ਤੁਹਾਨੂੰ ਪੱਕਾ ਦੱਸ ਦੂੰਗੀ ਹੌਲੀ ਜਿਹੀ ਕੰਨ 'ਚ।
ਉਹ ਤਾਂ ਗੱਲ ਠੀਕ ਹੈ ਪੁੱਤ, ਪਰ ਫਿਰ ਵੀ ਤੇਰੀ ਇੰਨੀ ਉਮਰ ਹੋ ਗਈ ਹੈ ਹਨਾ। ਅਸੀਂ ਤਾਂ ਆਪਣਾ ਫਰਜ਼ ਨਿਭਾਉਣਾ, ਸਾਡਾ ਫਰਜ਼ ਬਣਦਾ ਵਾ।
ਭਾਬੀ, ਭਾਬੀ, ਮੈਂ ਬਸ ਹਜੇ ਨਹੀਂ ਵਿਆਹ ਕਰਾਉਣਾ, ਬਸ ਮੈਂ ਅੱਗੇ ਬਹੁਤ ਥੱਕੀ ਹੈਗੀ ਆ, ਉੱਤੋਂ ਘਰੇ ਆਣ ਕੇ ਆ ਸੁਣ ਲਓ ਵਿਆਹ।
ਚੱਲ ਕੋਈ ਨਾ ਪੁੱਤ, ਤੂੰ ਸੋਚ ਲੈ।
ਭਾਬੀ ਬਸ ਤੂੰ ਜਾ ਪਲੀਜ਼ ਵੇਲਾ ਭਾਬੀ ਜਾ, ਮੈਂ ਹੋਰ ਵੀ ਕੰਮ ਕਰਨਾ, ਕਾਲਜ ਦਾ ਵੀ ਕੰਮ ਕਰਨਾ, ਬਾਅਦ ਚ ਤੇਰੇ ਨਾਲ ਵੀ ਰੋਟੀ ਵਗੈਰਾ ਬਣਾਉਣੀ, ਤੂੰ ਜਾ, ਮੈਨੂੰ ਥੋੜੀ ਦੇਰ ਰੈਸਟ ਕਰਨ ਦੇ।
ਕੋਈ ਨਾ, ਮੈਂ ਬਣਾ ਲੂੰਗੀ, ਕੋਈ ਗੱਲ ਨਹੀਂ, ਤੂੰ ਰੈਸਟ ਕਰ ਲੈ, ਕੋਈ ਗੱਲ ਨਹੀਂ, ਤੂੰ ਸੋਚ ਲੈ, ਠੀਕ ਹੈ?
ਤੂੰ ਜਾ। ਹਾਂ, ਤੂੰ ਜਾ ਭਾਬੀ, ਜਾ। ਜਾ ਤੂੰ ਜਾ।
ਠੀਕ।
ਆ ਜਾਓ ਜੀ, ਆ ਜਾਓ, ਆ ਜਾਓ, ਬਹੁਤ ਬੈਠੋ।
ਚਲੋ ਜੀ ਸਰਦਾਰ ਜੀ, ਚਲੋ।
ਜਵਾਨ ਲੱਕੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾ ਹਰਨੇਕ ਸਿੰਘ, ਬੈਠ ਭਾਈ।
ਲਓ ਜੀ, ਲਓ ਭਾਈ ਜੀ। ਸਤਨਾਮ।
ਬੈਠੋ ਭਾਈ।
ਸਤਨਾਮ ਜੀ।
ਅੰਕਲ ਜੀ, ਲੇਟ ਬਹੁਤ ਹੋ ਗਏ ਤੁਸੀਂ।
ਉਹ ਭਾਈ ਕੀ ਦੱਸੀਏ, ਆ ਦੇਖੋ ਸਾਡਾ ਜਵਾਨ ਗੱਡੀ ਧਵਾ ਕੇ ਲਿਆਉਣੀ ਆ, ਫਲਾਣਾ ਕੁਛ ਕਰਨਾ ਹਨਾ।
ਪਾਣੀ ਲੈ ਕੇ ਆਨੀ ਆ ਜੀ।
ਠੀਕ ਹੈ ਹਰਨੇਕ ਸਿੰਘ।
ਹਾਂਜੀ।
ਆ ਪਿਛਲੇ ਸਾਲ ਬਣਾਇਆ ਸੀ ਇਹਨਾਂ ਨੇ ਮਕਾਨ।
ਜੀ ਬਾਈ ਜੀ।
ਹੁਣ ਭਾਈ ਆਪਦੀ ਪੂਰੀ ਤਸੱਲੀ ਕਰਕੇ ਨਾ, ਬੱਚਿਆਂ ਨੂੰ ਦਿਖਾ ਕੇ ਸਾਰੀ ਚੀਜ਼ ਆਪਾਂ ਨੇ ਫੇਰ ਹਾਂ ਕਰਨੀ।
ਠੀਕ ਹੈ ਬ్రో। ਰਜੈਲ ਸਿੰਘ।
ਹਾਂ ਬਾਪੂ।
ਦੇਖ ਲੈ ਘਰ ਬਾਰ ਭਾਈ, ਹੁਣ ਤੂੰ ਵੀ ਹਨਾ, ਕੁਲਦੀਪ ਤੂੰ ਵੀ ਨਿਗਾਹ ਮਾਰ ਲੈ ਭਾਈ, ਬਾਅਦ ਚ ਮੈਨੂੰ ਨਾ ਕਿਹੋ।
ਠੀਕ ਹੈ।
ਠੀਕ ਹੈ ਨਾ?
ਨਾਲੇ ਬਾਪੂ ਜ਼ਮੀਨ ਦਾ ਦੇਖ ਲਿਓ।
ਹਾਂ ਬੰਤ ਸਿੰਘ, ਪਰ ਆਪਾਂ ਹੈਗੇ ਇਕੱਠੇ, ਆਪਾਂ ਪਤਾ ਹੈ ਨਾ ਵੀ ਆਪਾਂ ਜ਼ਮੀਨ ਦਾ ਜ਼ਰੂਰ ਇੱਕ ਵਾਰੀ ਦਰੁਸਤ ਕਰਨੀ ਹੈ ਗੱਲ, ਪਟਵਾਰੀ ਨੂੰ ਪੁੱਛ ਕੇ।
ਉਹ ਤਾਂ ਤਸੱਲੀ ਕਰਾਂਗੇ ਆਪਾਂ, ਸਾਰੇ ਤਸੱਲੀ ਕਰਾਂਗੇ। ਪਟਵਾਰੀ ਕੋਲੋਂ ਤੁਸੀਂ ਪੁੱਛ ਸਕਦੇ ਹੋ।
ਪੁੱਛ ਲਾਂਗੇ ਉਹਨਾਂ।
ਹਾਂ।
ਉਹ ਆਪਣੇ ਆਪ ਕੁਲਦੀਪ ਦਾ ਜਾਣ ਪਛਾਣ ਵਾਲਾ ਹੈ ਪਟਵਾਰੀ।
ਹਾਂ ਬਾਪੂ, ਹੈਗਾ ਬੰਦਾ, ਮੈਂ ਉਹ ਵੀ ਤਸੱਲੀ ਕਰੂੰਗਾ, ਨਾਲੇ ਹੋਰ ਵੀ ਏਰੀਏ 'ਚ ਇੱਕ ਦੋ ਮੋਹਤਬਰ ਬੰਦਿਆਂ ਨੂੰ ਮਿਲਾਂਗੇ।
ਹਾਂ।
ਨਸ਼ਾ ਨੁਸ਼ਾ ਤਾਂ ਨਹੀਂ ਮੁੰਡਾ ਕਰਦਾ ਕੋਈ, ਸਾਰੀ ਪੂਰੀ ਕਾਰਵਾਈ ਕਰਾਂਗੇ।
ਸਾਰੀ ਆਪਣੀ ਛਾਣਬੀਣ ਕਰਕੇ ਨਾ ਆਪਾਂ ਫੇਰ ਗੱਲ ਗਾਹਾਂ ਵਧਾਵਾਂਗੇ।
ਚਲੋ। ਹਾਂ ਚਲੋ, ਐਂ ਕਰੋ ਫਿਰ ਤੁਸੀਂ।
ਮੁੰਡੇ ਨੂੰ ਬੁਲਾ ਲਓ।
ਬੁਲਾਓ।
ਹਾਂ, ਬੁਲਾਉਣਾ ਮੁੰਡੇ ਨੂੰ।
ਸੰਦੀਪ।
2 ਲੱਖ ਜੂਨ ਦਾ ਘੰਟਾ।
ਕੋਈ ਨਾ ਕੋਈ ਨਾ ਆਪਾਂ।
ਬੇਟੇ ਬੁਲਾ ਲੈਂਦੇ ਫਿਰ।
ਹਾਂਜੀ ਹਾਂਜੀ ਹਾਂਜੀ, ਲੱਕੀ ਪੁੱਤਰ ਆ ਜਾਓ।
ਹਾਂਜੀ ਮਾਤਾ, ਆ ਗਏ ਜੀ, ਆ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਭਾਈ ਠੀਕ ਹੈ?
ਮੈਂ ਠੀਕ ਠਾਕ ਜੀ।
ਹੋਰ?
ਜਿਹੜਾ ਕੁਝ ਪੁੱਛਣਾ ਕਹਿਣਾ ਨਾ, ਦੇਖੋ ਆ ਬੈਠਾ ਮੁੰਡਾ ਆ, ਇਹਨਾਂ ਦੇ ਮਾਈ ਬੈਠੀ ਆ। ਹੁਣ ਆਪਣੀ ਤਸੱਲੀ ਕਰਕੇ ਪੂਰੀ ਨਾ, ਫਿਰ ਆਪਾਂ ਗਾਹਾਂ ਗੱਲ ਵਧਾਵਾਂ। ਜਿਹੜਾ ਕੁਝ ਪੁੱਛਣਾ ਪੁੱਛੇ।
ਬਾਪੂ ਨਾ ਪੁੱਛਣਾ।
ਬੇਟਾ ਨਾਂ ਕੀ ਤੇਰਾ?
ਨਾਮ ਮੇਰਾ ਲਖਵਿੰਦਰ ਲੱਕੀ ਹੈ ਜੀ।
ਅੱਛਾ।
ਹਾਂਜੀ।
ਪੜ੍ਹਾਈ ਕਰਦਾ ਕਿ ਛੱਡ ਤੇ ਪੜ੍ਹਾਈ?
ਨਹੀਂ, ਮੈਂ ਪਟਿਆਲੇ ਮਹਿੰਦਰਾ ਕਾਲਜ BA ਕਰ ਰਿਹਾ ਜੀ।
ਓਕੇ ਓਕੇ ਓਕੇ। ਖੇਤੀ ਕੀਤਾ ਬੱਚੇ ਫਿਰ?
ਹਾਂਜੀ, ਖੇਤੀ ਵੀ ਨਾਲ ਨਾਲ ਖੇਤੀ ਵੀ ਕਰੀ ਜਾਂਦੇ ਆ ਜੀ।
ਪੜ੍ਹਾਈ ਦੇ ਨਾਲ ਫਿਰ ਇਕੱਲਾ ਕਿਵੇਂ ਕਰਦਾ?
ਬਸ ਜੀ, ਕਾਲਜ ਤੋਂ ਬਾਅਦ ਆ ਕੇ ਕਰੀ ਜਾਂਦੇ ਹੈਗੇ।
ਬੰਦਾ ਬੰਦਾ ਰੱਖਿਆ ਹੋਊਗਾ?
ਹਾਂ ਜੀ, ਇੱਕ ਮੁੰਡਾ ਹੈਗਾ ਤੇ ਨਾਲ ਉਹ ਕਰਵਾਈ ਜਾਂਦੇ ਨੇ।
ਉਮਰ ਕਿੰਨੀ ਹੈ ਬੇਟੇ?
ਉਮਰ ਤਾਂ ਮੇਰੀ ਹੈਗੀ ਹੈ 26 ਕੁ ਸਾਲ ਦੀ ਉਮਰ ਹੈ ਜੀ।
26 ਸਾਲ।
ਠੀਕ ਹੈ, ਮੈਚਿੰਗ ਕਰਨੀ।
ਬਾਈ ਗੱਲ ਹੋਰ ਹੈ ਜੀ, ਚਲੋ ਕਹਿਣੀ ਤਾਂ ਨਹੀਂ ਬਣਦੀ ਕਿ ਕਿਉਂਕਿ ਬੰਤ ਸਿੰਘ ਸਾਡਾ ਖਾਸ ਬੰਦਾ ਹੈ, ਉਹ ਸਾਡਾ ਭਰਾ ਹੈਗਾ।
ਹਾਂਜੀ ਹਾਂਜੀ।
ਇਹਨਾਂ ਨੇ ਦੱਸ ਪਾਈਏ ਤਾਂ ਅਸੀਂ ਆਏ ਹਾਂ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਬੜਾ ਖਰਾਬ ਹੈ।
ਹਾਂਜੀ।
ਤੇ ਧੀ ਨੂੰ ਅਸੀਂ ਬੜੇ ਲਾਡਾਂ ਨਾਲ, ਇਹ ਦੋਨਾਂ ਭਰਾਵਾਂ ਨੇ ਬੜੇ ਚਾਵਾਂ ਨਾਲ ਪਾਲਿਆ। ਕਦੇ ਉਹਨੂੰ ਆਦਾ ਭਰਾ ਸਮਝਿਆ, ਭੈਣ ਨਹੀਂ ਸਮਝਿਆ।
ਉਹ ਤਾਂ ਹਰੇਕ ਮਾਂ ਬਾਪ ਦਾ ਫਰਜ਼ ਬਣਦਾ ਤਸੱਲੀ ਕਰਨੀ।
ਇਸ ਕਰਕੇ ਹਾਂ, ਇਸ ਕਰਕੇ ਵੀ ਕੱਲ੍ਹ ਨੂੰ ਕੋਈ ਦੀ ਨਾ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ ਸੀ?
ਠੀਕ ਹੈ? ਤਸੱਲੀ ਕਰੋ ਭਾਈ।
ਨਾ ਜੀ ਨਾ, ਜਮੇ ਨਹੀਂ ਜੀ। ਕਾਲਜ ਤੋਂ ਘਰੇ, ਘਰੇ ਤੋਂ ਆ ਕੇ ਖੇਤੀਬਾੜੀ ਕਰਦੇ ਆ ਜੀ। ਸਾਨੂੰ ਟਾਈਮ ਹੀ ਨਹੀਂ ਮਿਲਦਾ ਹੈਗਾ ਇਹੋ ਜਿਹੇ ਕੰਮ ਕਰਨ ਦਾ। ਨਸ਼ੇ ਤੋਂ ਕੋਹਾਂ ਦੂਰ ਆ ਜੀ।
ਨਾਲੇ ਭਾਈ ਸਾਡੀ ਇੱਕ ਹੋਰ ਗੱਲ ਹੈ, ਸਾਡੇ ਕੋਲ ਦੇਣ ਨੂੰ ਇਕੱਲੀ ਧੀ ਓ ਆ। ਆਪਣੇ ਵੱਲੋਂ ਫੇਰ ਵੀ ਅਸੀਂ ਪੂਰਾ ਜ਼ੋਰ ਲਾਵਾਂਗੇ। ਕੱਲ੍ਹ ਨੂੰ ਤੁਸੀਂ ਕੁੜੀ ਨੂੰ ਕਹੋ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਉਹ ਆਪਣਾ ਗੱਲ ਧਿਆਨ 'ਚ ਰੱਖਿਓ। ਆਪਣੇ ਵੱਲੋਂ ਅਸੀਂ ਪੂਰਾ ਕਰਾਂਗੇ, ਜੋ ਸਾਡਾ ਭਾਗ ਲੈ ਕੇ ਆਊਗੀ ਕੁੜੀ ਦੇਵਾਂਗੇ ਜ਼ਰੂਰ, ਪਰ ਕੁੜੀ ਨੂੰ ਤੰਗ ਨਹੀਂ ਕਰਨਾ, ਉਹ ਗੱਲ ਹੁਣ ਕਰਨੀ।
ਬਿਲਕੁਲ। ਹਾਂ
ਨਹੀਂ ਜੀ, ਸਾਡੀ ਮੰਗ ਮੁੰਗ ਦਾਜ ਦੀ ਕੋਈ ਨਹੀਂ ਹੈਗੀ ਜੀ।
ਕਿਉਂਕਿ ਫਿਰ ਵੀ ਅਜਾਇਬ ਨੇ ਵੱਡਾ ਘਰ 'ਚ ਬੇਸ਼ੱਕ ਮੇਰੇ ਤੋਂ ਕੁਝ, ਪਰ ਫਿਰ ਵੀ ਨੇ ਮੈਂ ਬਾਪ ਆ, ਪਰ ਫਿਰ ਵੀ ਇਹ ਵੀ ਉਹਨੂੰ ਬਾਪ ਵਰਗਾ ਦਰਜਾ ਦਿੰਦਾ। ਬੜਾ ਉਹਦੇ ਲਈ ਬੜਾ ਕੁਝ ਬਣਾਇਆ ਇਹਨੇ। ਕਸਰ ਤਾਂ ਕੋਈ ਵੀ ਨਹੀਂ ਛੱਡਦੇ ਅਸੀਂ ਆਪਣੀ, ਪਰ ਫਿਰ ਵੀ ਤੁਸੀਂ ਕੱਲ੍ਹ ਨੂੰ ਕੋਈ ਸਾਡੀ ਆਹ ਮੰਗ ਸੀ ਜੋ ਹੈਗੀ ਹੁਣੇ ਸਾਨੂੰ ਦੱਸ ਦਿਓ, ਜੇ ਸਾਡੇ ਲਾਇਕ ਹੋਊਗੀ ਦੇਣ ਜੋਗਰੀ ਤਾਂ ਅਸੀਂ ਹਾਂ ਕਰ ਦਾਂਗੇ, ਨਹੀਂ ਫਿਰ ਚਲੋ ਪਰਮਾਤਮਾ ਨੂੰ ਜਿੱਦਾਂ ਠੀਕ ਲੱਗੂਗਾ।
ਹਾਂ, ਤੁਸੀਂ ਵੀ ਭੈਣ ਜੀ ਕੋਈ ਗੱਲ ਪੁੱਛਣ ਵਾਲੀ ਆ ਨਾ, ਦੇਖੋ ਦੋਨਾਂ ਤਰ੍ਹਾਂ ਦਾ ਹੱਕ ਬਰਾਬਰ ਦਾ ਹੁੰਦਾ, ਤੁਸੀਂ ਵੀ ਪੁੱਛ ਸਕਦੇ ਹੋ, ਸਾਹਮਣੇ ਬੈਠੇ ਨੇ ਸਰਦਾਰ ਸਾਹਿਬ, ਜਿਹੜੀ ਗੱਲ ਕੋਈ ਮਨ 'ਚ ਆ, ਹੁਣ ਖੁੱਲ੍ਹ ਕੇ ਕਰ ਲਓ।
ਹਾਂਜੀ।
ਸਾਡੇ ਕੋਲ ਤਾਂ ਇਕੱਲੀ ਕੁੜੀ ਕੁੜੀ ਹੈ ਜੀ, ਹਨਾ।
ਕੁੜੀ ਦਾ
ਹਾਂਜੀ ਹਾਂ।
ਮਾਂ ਨਹੀਂ ਹੈਗੀ, ਮੈਂ ਛੋਟੀ ਜਿਹੀ ਪਾਲੀ ਹੋਈ ਹੈ ਇਹਨਾਂ ਤੋਂ।
ਅੱਛਾ ਅੱਛਾ। ਨਹੀਂ, ਸਾਡੀ ਵੀ ਧੀਆਂ ਵਾਂਗੂ ਹੀ ਰਹੂਗੀ ਜੀ, ਕੋਈ ਐਸੀ ਗੱਲ ਨਹੀਂ, ਤੁਹਾਡੀ ਧੀ ਸਾਡੀ ਧੀ ਹੈ ਜੀ।
ਹਾਂ ਜੀ ਹਾਂ।
ਕੋਈ ਏਦਾਂ ਦੀ, ਹਾਂਜੀ ਹਾਂ, ਕੋਈ ਏਦਾਂ ਦੀ ਗੱਲ ਨਹੀਂ।
ਹਾਂਜੀ, ਇਹੀ ਹੁੰਦਾ ਗਾ ਤਾਂ।
ਦੇਖੋ ਜੀ, ਮਾਂ ਬਾਹਰੀ ਆ, ਇਹਨਾਂ ਨੇ ਪਾਲੀ ਆ ਜੀ ਆਪਣੀ ਧੀ ਬਣਾ ਕੇ।
ਹਾਂਜੀ ਹਾਂਜੀ ਹਾਂ, ਤੁਸੀਂ ਬੇਫਿਕਰ ਰਹੋ ਜੀ, ਸਾਡੀ ਵੀ ਧੀਆਂ ਵਾਂਗੂ ਹੀ ਉਰੇ ਰਹੂਗੀ।
ਬਾਕੀ ਘਰ ਦੇ ਸਾਰੇ ਕੰਮ ਜੋ ਮਰਜ਼ੀ,
ਹਾਂਜੀ
ਹਾਂ,
ਕਾਲਜ ਤੋਂ ਆਉਂਦੀ ਹੈ, ਸਾਰੇ ਘਰੇ ਕੰਮ ਕਰਦੀ ਹੈ, ਅੱਧੀ ਭਾਬੀ ਨਾਲ ਸਾਰੇ ਕੰਮ ਕਰਵਾਉਂਦੀ ਹੈ ਉਹ,
ਹਾਂਜੀ
ਸਿਲਾਈ ਕਢਾਈ ਸਾਰਾ ਜਾਣਦੀ ਆ ਜੀ, ਮੱਝਾਂ ਚੋ ਲੈਂਦੀ ਆ।
ਜੋ ਮਰਜ਼ੀ ਸਾਰਾ ਕੰਮ ਕਰਦੀ ਹੈ, ਰੋਟੀ ਪਾਣੀ ਦਾ ਰਸੋਈ ਦਾ ਕੰਮ ਸਾਰਾ ਆਉਂਦਾ, ਬੜੇ ਲਾਡਾਂ ਨਾਲ ਪਾਲੀ ਹੋਈ ਹੈ। ਬਸ ਇਹੀ ਬੇਨਤੀ ਹੈ ਵੀ ਉਹਨੂੰ ਜਿਵੇਂ ਅੱਧੀ ਧੀ ਬਣਾ ਕੇ ਰੱਖਣਾ।
ਹਾਂ
ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ, ਜਿਵੇਂ ਆਪਣੀ ਕੁੜੀ ਆ ਜੋ ਕਾਲਜ ਜਾਂਦੀ ਹੈ ਨਾ,
ਹਾਂਜੀ
ਹਾਂਜੀ ਹਾਂਜੀ।
ਕਾਲਜ ਤੋਂ ਜਦੋਂ ਆ ਕੇ ਘਰ ਦੇ ਕੰਮ ਕਰਨ ਲੱਗ ਜਾਂਦੀ ਹੈ, ਉਹਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਕੁੜੀ ਕਾਲਜ ਵੀ ਜਾਂਦੀ ਹੋਊਗੀ।
ਹਾਂਜੀ
ਆ ਕੇ ਆਪਦੇ ਕੱਪੜੇ ਬਦਲ ਕੇ ਆਪਦੇ ਕੰਮ ਤੇ ਬਸ ਹੋ ਜਾਣਾ। ਹੋਰ ਕੋਈ ਗੱਲਬਾਤ ਆ ਤਾਂ ਤੁਸੀਂ ਹੁਣ ਕਰ ਹੈ।
ਨਾ ਜੀ, ਬਸ ਹੁਣ ਤੁਸੀਂ ਹੈਗੇ, ਹੁਣ ਬਾਹਲੀ ਗੱਲ ਵੀ ਕਰਨੀ ਕਿ ਤੋਂ
ਹਾਂ,
ਨਾ ਚਲੋ ਭੈਣ ਜੀ, ਤੁਹਾਡੀ ਕੋਈ
ਸਿਆਣੇ ਕਹਿੰਦੇ ਸੌ ਸਰ
ਹਾਂਜੀ
ਮਨ
ਸਸਰੇ ਤੇ ਗੰਢ।
ਹਾਂ।
'ਚ ਇੱਛਾ ਦੱਸ ਸਕਦੇ ਹੋ ਸਾਨੂੰ ਹੈਂ?
ਨਹੀਂ ਨਹੀਂ ਜੀ, ਕੋਈ ਸਾਡੀ ਇੱਛਾ ਨਹੀਂ, ਸਾਡੀ ਵੀ ਧੀ ਹੈ।
ਮੈਂ ਤੁਹਾਡੀ ਕੋਈ ਮੰਗ ਹੈਗੀ ਆ ਤਾਂ ਮੈਂ ਹੁਣੇ ਹੀ ਦੱਸ ਦੋ, ਹਨਾ।
ਨਹੀਂ ਨਹੀਂ, ਸਾਡੀ ਕੋਈ ਮੰਗ ਨਹੀਂ ਹੈਗੀ ਜੀ, ਕੋਈ ਮੰਗ ਨਹੀਂ ਸਾਡੀ।
ਚਲੋ ਠੀਕ ਹੈ, ਨਹੀਂ ਤਾਂ ਸਾਨੂੰ ਮੈਂ ਜਾਣਾ
ਦੇਖ ਲਓ ਭਾਈ, ਹਨਾ ਕੋਈ।
ਚੱਲੀਏ ਫਿਰ।
ਹਾਂ ਜੀ ਹਾਂ।
ਠੀਕ ਹੈ ਜੀ,
ਚੰਗਾ ਜੀ।
ਸਤਿ ਸ਼੍ਰੀ ਅਕਾਲ।
ਆ ਜਾ ਬਤਾ।
ਚੰਗਾ
ਚਲੋ ਠੀਕ ਹੈ ਬੇਟੇ।
ਗੱਲ।
ਆ ਵੀਰ ਜੀ, ਗੱਲ ਸੁਣਿਓ ਇੱਕ।
ਪਟਵਾਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਹਾਂ, ਠੀਕ ਠਾਕ ਜੀ।
ਸਤਿ ਸ੍ਰੀ ਅਕਾਲ ਜੀ ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਪਟਵਾਰੀ ਸਾਹਿਬ, ਇੱਕ ਸਿੰਬਲ ਪਿੰਡ ਦੀ ਜ਼ਮੀਨ ਬਾਰੇ ਪਤਾ ਕਰਨਾ ਸੀ ਜੀ।
ਹਾਂ, ਸੁੰਦਰ ਆਪਣੇ ਲਈ ਹੈ।
ਹਾਂ, ਲਖਵਿੰਦਰ ਸਿੰਘ son of Gurdial Singh,
ਹਾਂ ਹਾਂ ਹਾਂ, ਠੀਕ ਆ।
ਰਣਜੀਤ ਕੌਰ ਉਹਨਾਂ ਦੀ।
ਹਾਂਜੀ, ਹਾਂ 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 ਹਾਂ, ਉਹਨਾਂ ਲਵੇ 8 ਕਿੱਲੇ ਨੇ ਜੀ।
8 ਕਿੱਲੇ ਜੀ।
ਹਾਂਜੀ ਹਾਂ।
ਦੇਖ ਲੈ ਹਰਨੇਕ ਸਿੰਘ, ਹੁਣ ਹੋਰ ਤਸੱਲੀ ਕਰ ਲਓ।
ਬਸ ਹੋਰ ਕੀ ਤਸੱਲੀ ਕਰਨੀ।
ਹੁਣ ਪਟਵਾਰੀ ਸਾਹਿਬ ਤਾਂ ਝੂਠ ਨਹੀਂ ਬੋਲਦੇ ਹੈਗੇ।
ਨਾ ਨਾ, ਸਹੀ ਹੈ ਜੀ।
ਹਾਂਜੀ, ਮੈਂ ਮਤਲਬ ਰਿਸ਼ਤਾ ਕਰਾ ਰਿਹਾ ਜਿਹਨਾਂ ਦੇ ਕੁੜੀਆਂ ਦਾ, ਮੈਨੂੰ ਵੀ 8 ਕਿੱਲੇ ਦੱਸੇ ਸੀ।
ਅੱਛਾ ਅੱਛਾ ਅੱਛਾ, ਠੀਕ।
ਇੱਕੋ ਤਾਂ ਇਕੱਠੇ ਹੀ ਟੱਕੇ ਸਰ।
ਹਾਂ ਜੀ ਹਾਂ, ਬਹੁਤ ਵਧੀਆ ਟੱਕ ਜੀ।
ਨਹਿਰੀ ਪਾਣੀ ਲੱਗਦਾ ਜੀ ਉਹਨੂੰ?
ਹਾਂ ਜੀ, ਹਾਂ ਹਾਂ।
ਆ ਦੇਖ ਲਓ।
ਬਸ ਠੀਕ ਹੈ ਜੀ ਪਟਵਾਰੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਾ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਠੀਕ।
ਉਹ ਭਾਈ ਕੁਲਦੀਪ, ਹੁਣ
ਆਓ ਜੀ। ਮੈਂ ਥੋੜਾ ਪਟਿਆਲਾ ਗੇਟ ਜਾਇਆ ਮਾਂ,
ਗੱਲ ਸੁਣ, ਉਹ ਤੇ ਲਾਇਆ 1.5 ਲੱਖ ਰੁਪਇਆ ਬੋਲਟ ਤੇ, ਉਹ ਚੱਕ ਲੈ, ਜਵਾਕੜੀ ਦਾ ਖਰਾਬ ਤਾਂ ਕਰਕੇ ਖੜਾ ਦੇਂਗਾ।
ਮਾੜੀ ਐਕਟਿਵਾ ਦਿਖਾਇਆ ਮਾਂ, ਮੈਂ ਸਰਵਿਸ ਜੀ ਕਰਾਉਣੀ ਪੈਣੀ, ਉਹਦੀ ਡੇਟ ਲੰਘ ਗਈ।
ਅੱਛਾ, ਨਾਲੇ ਇਹ ਗੱਲ ਸੁਣ, ਬਾਪੂ ਆ ਥੋੜਾ ਜਿਹਾ ਕੰਜੂਸ ਆਪਣਾ, ਉਹ ਪੈਲਸ ਪੂਲਸ ਉਹਨੂੰ ਕਹਿ ਮਾੜਾ ਜਿਹਾ ਵਧੀਆ ਕਰੇ, ਉਹ ਹਾਈ ਫਾਈ ਜੇ ਬੰਦੇ ਨੇ ਸਿੰਬੜੋ ਵਾਲੇ।
ਹਾਂ। ਹਾਂ ਜੀ। ਹਾਂ ਵੀਰੇ। ਅੱਛਾ ਠੀਕ ਹੈ। ਖਟੜਾ ਪੈਲਸ ਕਿਵੇਂ ਰਹੂ?
ਹਾਂ, ਇਹ ਠੀਕ ਆ,
ਬਾਪੂ ਥੋੜੀ ਕੰਜੂਸੀ ਕਰੂ, ਤੂੰ ਵੀ ਮਾੜੀ ਜਿਹੀ ਹਿੰਮਤ ਰੱਖੀ।
ਮੈਂ ਕਹਿ ਦੂੰਗਾ। ਲੈ ਬਾਪੂ ਵੀ ਆ।
ਹਾਂ।
ਹੋਰ ਵੀ ਮੁੰਡਿਓ ਠੀਕ ਹੋ?
ਹਾਂ, ਉਹ ਬਾਪੂ ਮੈਂ ਤਾਂ ਇਹ ਕਹਿੰਦਾ ਸੀ, ਮੈਂ ਤੂੰ ਆਪ ਦਾ ਮੋਟਰਸਾਈਕਲ ਚੱਕ ਲਿਆ ਕਰ ਬੁਲਟ, ਇਹ ਕੁੜੀ ਦੀ ਦਵੱਲੀ ਫਿਰੀ ਜਾਂਦਾ।
ਹਾਂ ਬਾਪੂ,
ਨਾਲੇ ਪੁੱਤ ਗੱਲ ਸੁਣ ਮੇਰੀ, ਵਿਆਹ ਰੱਖਿਆ ਪਿਆ, ਸ਼ਗਨ ਦਿੰਦੇ ਬਾਹਰ ਅੰਦਰ ਨਾ ਪੁੱਛ ਕੇ ਜਾਇਆ ਕਰੋ, ਕਿਉਂ ਕੰਮ ਕਾਰ ਹੁੰਦਾ ਕੋਈ, ਸਾਰਾ ਕੁਝ ਆਪਾਂ ਕਰਨਾ ਪੈਂਦਾ ਹੈ ਨਾ।
ਹੂੰ ਹਾਂ,
ਉਹ
ਵਿਆਹ ਦੇ ਦਿਨ ਨੇ ਬਾਪੂ, ਜਿਹੜਾ ਬਾਜ਼ਾਰ ਦਾ ਜ਼ਰੂਰੀ ਕੰਮ ਉਹ ਤਾਂ ਜਾਣਾ ਪੈਂਦਾ ਨਾ।
ਉਹਦਾ ਜਾਣਾ ਤਾਂ ਪੈਂਦਾ ਵੀ ਉਹੀ ਨਾ ਤੁਰੇ ਫਿਰੀ ਜਾਇਆ ਕਰੋ, ਬਸ
ਨਾ ਉਹ ਹੀ ਨਹੀਂ ਜਾਂਦੇ, ਤੈਨੂੰ ਪਤਾ।
ਨਾਲ ਉਹ ਪੈਲਸ ਵਾਲੀ ਸਲਾਹ ਕਰਦੇ ਤੇ ਇਹ ਕਹਿੰਦਾ ਖੱਟੜਾ ਪੈਲਸ ਵਧੀਆ।
ਦੇਖ ਕੇ ਕਰੋ, ਖਰਚ ਨਾ ਬਾਹਲਾ ਕਰਿਓ।
ਨਹੀਂ ਹੈਗੇ ਬੰਦੇ, ਆਪਾਂ ਕਹਿ ਕੇ ਕਰਾ ਲਾਂਗੇ।
ਉਹ ਐ ਪੁੱਤ ਪਤਾ ਕਿ ਆਪਾਂ ਦੇਖ ਕੇ ਆਪਾਂ ਲੋਕਾਂ ਦੇ ਮਗਰ ਨਹੀਂ ਲੱਗਣਾ ਆਪਾਂ ਨੇ।
ਬਾਪੂ ਉਹ ਦਾਜ ਦੂਜ ਨਹੀਂ ਲੈਂਦੇ ਨਾ, ਉਹ ਕਹਿੰਦੇ ਸੇਵਾ ਫੁੱਲ ਹੋਵੇ ਸਾਡੀ, ਇਹਨਾਂ ਦਾ ਕਰਨਾ ਹੀ ਪਊਗਾ।
ਚਲੋ ਸੇਵਾ ਕਰ ਰਹੇ ਦੇਖ ਕੇ।
ਅਗਲੇ ਗਾਉਣ ਵਾਲਾ ਲੈ ਕੇ ਆ ਰਹੇ ਨੇ ਮਾਮ ਸਦੀਕ।
ਉਹ ਖਟੜਾ ਪੈਲਸ ਨਾ, ਨਾਲੇ ਆਪਣੇ ਏਰੀਏ 'ਚ ਰਿਸ਼ਤੇਦਾਰਾਂ ਆਉਣਾ ਜਾਣਾ ਸੁਖਾਲਾ ਰਹੂਗਾ।
ਹਾਂ ਹਾਂ, ਹੂੰ ਹੂੰ ਹੂੰ
ਪੁੱਤ ਗੱਲ ਥੋੜੀ ਮੈਂ ਮੰਨ ਲਈ ਗੱਲ, ਨਵਾਂ ਜ਼ਮਾਨਾ ਠੀਕ ਹੈ, ਪਰ ਚਾਦਰ ਦੇ ਕੇ ਪੈਰ ਪਸਾਰੋ।
ਕੋਈ ਨਹੀਂ ਐ, ਤੇਰੀ ਸਲਾਹ ਤੋਂ ਬਿਨਾਂ ਨਹੀਂ ਚੱਲਦੇ।
ਨਹੀਂ ਆਇਆ ਤਾਂ ਬਾਪੂ ਸਲਾਹ ਤੋਂ ਬਿਨਾਂ ਥੋੜੋ ਚੱਲਾਂਗੇ।
ਹਾਂ
ਚੱਲ ਠੀਕ ਹੈ, ਤਾਂ ਮੈਂ ਆਰਾਮ ਕਰਦਾ 2 ਮਿੰਟ।
ਚੱਲ ਜਾ ਹੁਣ ਦੇ ਚੱਲ ਜਾ, ਹਾਂ ਜਾ, ਜਲਦੀ ਆ ਜੀ।
ਬਸ ਮੈਂ ਤਾਂ ਆਇਆ ਹੁਣੇ।
ਮਾੜਾ ਖਾਲੀ ਮੈਨੂੰ ਚੰਗਾ।
ਠੀਕ।
ਓਏ।
ਓਏ ਓਏ।
ਜੀ ਜੀ।
ਆਹ ਲਓ, ਪਾਣੀ ਪੀਓ ਤੁਸੀਂ। ਜੀ, ਤੁਹਾਨੂੰ ਹੋਇਆ ਕੀ ਸੀ, ਦੱਸੋ ਤਾਂ ਸਹੀ।
ਉੱਠ, ਕਿਵੇਂ ਮਹਾਰਾਣੀਆਂ ਵਾਂਗੂ ਪਈ ਹੈ ਮਹਾਰਾਣੀ। ਉੱਠ, ਚਾਹ ਤੇਰੀ ਮਾਂ ਬਣਾਊਗੀ। ਚੱਲ ਉੱਠ,
ਬੇਬੇ।
ਚੱਲ ਉੱਠ। ਕਿਵੇਂ ਪਈ ਹੈ ਮਹਾਰਾਣੀਆਂ ਵਾਂਗੂ?
ਬੇਬੇ, ਮੈਂ ਗੱਲ ਕਰਨੀ ਸੀ ਇੱਕ ਇਹਨਾਂ ਬਾਰੇ।
ਕੀ ਗੱਲ ਕਰਨੀ ਹੈ? ਕੀ ਗੱਲ ਕਰਨੀ ਹੈ, ਦੱਸ।
ਮੈਂ ਪਹਿਲਾਂ ਚਾਹ ਬਣਾ ਦਿੰਨੀ ਆ, ਫਿਰ ਮੈਂ ਇਹਨਾਂ ਬਾਰੇ ਗੱਲ ਕਰਨੀ ਆ।
ਕੀ ਗੱਲ ਕਰਨੀ ਹੈ?
ਮੈਂ ਪਹਿਲਾਂ ਚਾਹ ਬਣਾ ਦਿੰਨੀ ਆ, ਤੁਸੀਂ ਓਨੇ ਤੱਕ ਇਹਨਾਂ ਨੂੰ ਉਠਾ ਲਓ।
ਉੱਠ ਪੁੱਤ, ਚਾਹ ਪੀ। ਰਾਤ ਕਿੱਥੇ ਗਿਆ ਸੀ? ਅੰਨੀ ਲੇਟ ਆਇਆ ਹੈ?
ਉਹ ਕੀ ਗੱਲ ਹੋ ਗਈ ਬੇਬੇ, ਪੈਣ ਪੀਣ ਦਿੱਤੇ?
ਰਾਤ ਅੰਨੀ ਲੇਟ ਕਿਉਂ ਆਇਆ ਹੈ? ਹੁਣ ਤੇਰਾ ਵਿਆਹ ਹੋ ਗਿਆ।
ਉਹ ਬੇਬੇ, ਕਿਉਂ ਟਹਿ ਟਹਿ ਕਰੀ ਜਾਂਦੀ ਆ? ਉਧਰੋਂ ਉਹ, ਉਧਰੋਂ ਤੂੰ, ਮੇਰਾ ਦਿਮਾਗ ਖਰਾਬ ਕਰਿਆ ਜਾਂਦਾ, ਸੌਣ ਵੀ ਨਹੀਂ ਦਿੰਦੇ ਹੈਗੇ। ਆਹਾ, ਅੱਜ ਆਊਗਾ ਸਵਾਦ। ਆਹ।
ਪਟਵਾਰੀ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਟਵਾਰੀ ਸਾਹਿਬ, ਉਹ ਸਿੰਬੜ ਵਾਲੇ ਗੁਰਦਿਆਲ ਸਿੰਘ ਦੇ ਕਿੰਨੇ ਕਿੱਲੇ ਨੇ ਭਲਾ?
ਸਾਨੂੰ ਪਤਾ ਲੱਗਿਆ ਤੁਸੀਂ ਪੈਸੇ ਲੈ ਕੇ ਗਲਤ ਰਿਪੋਰਟ ਬਣਾਈ ਹੈ ਪਟਵਾਰੀ ਸਾਹਿਬ।
ਹਾਂ, 8 ਕਿੱਲੇ ਕਹੇ ਨੇ ਤੁਸੀਂ।
ਤੇ 2.5 ਕਿੱਲੇ ਨਹੀਂ, 5 ਕਿੱਲੇ ਦਾ ਬਿਆਨਾ ਚੱਕੀ ਫਿਰਦੇ ਸੀ।
ਤੁਸੀਂ ਦੇਖਿਆ ਉਹਨਾਂ ਦਾ ਬਿਆਨਾ ਕਰਵਾਇਆ?
ਦੇਖਿਆ, ਕਹਿੰਦੇ ਜੀ, ਕਹਿੰਦੇ ਕੀਤਾ ਪਿਆ ਸਾਡੇ।
ਪਟਵਾਰੀ ਸਾਹਿਬ ਕਿੰਨੇ ਪੈਸੇ ਲੈਤੇ ਨੇ ਉਹਨਾਂ ਤੋਂ?
ਕੋਈ ਪੈਸੇ ਨਹੀਂ ਲੱਤਾ, ਇਹ ਕੰਮ ਨਹੀਂ ਅਸੀਂ ਕਰਦੇ।
ਝੂਠ ਬੋਲੇ ਹੋ?
ਨਹੀਂ, ਝੂਠ ਨਹੀਂ ਬੋਲੇ ਸੀ।
ਨਹੀਂ, ਗਲਤ ਆ ਤੁਹਾਡੇ ਵਾਸਤੇ ਗੱਲ।
ਉਹ ਮੈਂ ਤਾਂ ਕਹਿੰਦਾ ਵੀ ਸਾਡਾ ਰਿਸ਼ਤਾ ਹੋ ਰਿਹਾ ਕਿਸੇ ਤਾਂ ਕਹਤਾ ਕਿ ਭਲਾ ਭਲਾ ਕਰਨ ਵਾਸਤੇ।
ਇਹ ਉਹਨਾਂ ਦਾ ਭਲਾ, ਸਾਡਾ ਤਾਂ ਘਰ ਪੱਟਿਆ ਗਿਆ।
ਨਹੀਂ
ਲੈ ਹੁਣ ਕਿਹੜਾ ਹੋ ਗਿਆ ਪਟਵਾਰੀਆ, ਦੇਖਾਂਗੇ ਤੈਨੂੰ ਅਸੀਂ।
ਨਹੀਂ ਨਹੀਂ, ਗਲਤੀ ਹੋ ਗਈ ਕੋਈ।
ਮਹਾ ਗਲਤੀ ਨਹੀਂ, ਅਸੀਂ ਦੇਖਦਾ ਜਾ, ਹੁਣ ਤੈਨੂੰ ਦੇਖਾਂਗੇ।
ਉੱਪਰ ਤੱਕ ਪਹੁੰਚ ਕਰਾਂਗੇ।
ਸਭ ਪੰਗੇ ਹੀ ਲੈ ਲਿਆ ਯਾਰ, ਕਰ ਲੋ ਕਿਸੇ ਦਾ ਭਲਾ। ਹੁਣ ਇਹ ਨਹੀਂ ਪਤਾ ਯੂਨੀਅਨ ਲਵੇ ਵਗ ਜਾਣਾ, ਸਰਕਾਰ ਦੇ ਉੱਤੋਂ ਸਖਤਾਈ ਕੀਤੀ ਵੀ ਆ, ਕੋਈ ਨਾ ਘਰੇ ਬਿਠਾ ਦੇਵੇ ਸਰਕਾਰ ਦੇ ਤੇ 10-20 ਹਜ਼ਾਰ ਪਿੱਛੇ 1.5 ਲੱਖ ਰੁਪਏ ਤਨਖਾਹ ਮਿਲਦੀ ਹੈ ਯਾਰ, ਬਹੁਤ ਬੜੀ ਗਲਤੀ ਹੋ ਗਈ ਸਾਲੀ।
ਆਏ ਨਹੀਂ ਬਾਪੂ।
ਉਹ ਜੈਬ ਕੁਲਦੀਪ ਤਾਂ ਆ ਜਾਊਗਾ, ਕੋਈ ਗੱਲ ਨਹੀਂ, ਤੇਰਾ ਤਾਇਆ ਵੀ ਨਾਲ ਆ ਜਾਊਗਾ। ਪਰ ਮੇਰੀ ਗੱਲ ਸੁਣ ਲੈ ਜੀ, ਤੈਨੂੰ ਪਹਿਲਾਂ ਵੀ ਕਹੀ ਹੈ, ਪਿਆਰ ਨਾਲ ਗੱਲ ਕਰਨੀ, ਭੜਕਣਾ ਨਹੀਂ ਹੈਗਾ।
ਨਹੀਂ ਬਾਪੂ, ਮੈਂ ਅੱਗ ਲੱਗੀ ਪਈ ਆ। ਆ ਗਏ ਲੈ,
ਦੱਸ ਤਾਂ ਹੋਰ ਬੰਸਿਆਂ ਠੀਕ ਠਾਕ?
ਸੱਚੀ ਗੱਲ ਤਾਂ ਹੈ।
ਬਸ ਠੀਕ ਠੀਕ ਕਾਹਦਾ ਤਾਏ, ਤੈਨੂੰ ਪਤਾ ਹੀ ਹੈ, ਤੂੰ ਵੀ ਜੇ ਤੇਰੇ ਧੀ ਹੁੰਦੀ ਨਾ ਤੈਨੂੰ ਤਾਂ ਪਤਾ ਲੱਗਦਾ।
ਹਾਂ
ਸਾਡੇ ਕਾਲਜੇ ਦੇ ਦਾ ਕਿਵੇਂ ਵਲੂੰਧਰੇ ਪਏ ਨੇ, ਕੱਲੀ ਕੱਲੀ ਆ।
ਚੱਲ ਕੁਲਦੀਪ ਕਾਹਨੂੰ ਪਿਆਰ ਨਾਲ ਬੋਲ ਪਿਆ ਕਰ ਤੇਰੇ ਤਾਏ ਨੂੰ।
ਕਾਹਨੂੰ ਬਾਪੂ, ਇਹਨੂੰ ਪਹਿਲਾਂ ਜ਼ਮੀਨ ਹੀ ਜਦ ਤੱਕ ਕਹਿੰਦੇ ਆਏ ਨੇ ਜੀ, ਅੱਧੇ ਤੋਂ ਵੱਧ ਜ਼ਮੀਨ ਵੇਚ ਗਏ ਤਾਇਆ।
ਯਾਰ ਬਾਪੂ ਅਸੀਂ ਤਾਂ ਜਿਵੇਂ ਐਡਾ ਨਸ਼ੇੜੀ ਬੰਦਾ
ਉਹ ਤਾਂ ਮੇਰੀ ਗੱਲ ਸੁਣੋ ਇੱਕ ਮਿੰਟ,
ਮੈਨੂੰ ਉੱਥੇ ਦਾ ਨੰਬਰਦਾਰ ਮਿਲਿਆ ਸੀ, ਕਹਿੰਦਾ ਅੱਧੇ ਤੋਂ ਬਾਪੂ ਜ਼ਮੀਨ ਵੱਧ ਵੇਚਤੀ।
ਚੱਲ ਕੋਈ ਨਾ ਪੁੱਤ, ਪਿਆਰ ਨਾਲ।
ਆਹ ਸੁੱਖਾ ਮਲਦਾ ਮੈਂ ਦੇਖਿਆ।
ਤੁਸੀਂ ਮੇਰੀ ਗੱਲ ਸੁਣੋ। ਜਦੋਂ ਆਪਾਂ ਨੇ ਰਿਸ਼ਤਾ ਕਰਿਆ, ਤੁਸੀਂ ਪਿੰਡ 'ਚ ਵੀ ਪੁੱਛ ਸਕਦਾ ਹਰੇਕ ਕਿਸੇ ਨੂੰ ਜਾ ਕੇ, ਉਦੋਂ ਬਿਲਕੁਲ ਪਰਿਵਾਰ ਠੀਕ ਸੀਗਾ। ਪਿੱਛੋਂ ਗਲਤ ਸੰਗਤ 'ਚ ਪੈ ਕੇ ਜੇ ਉਹ ਨਸ਼ੇ ਕਰਨ ਲੱਗ ਗਿਆ ਜਾਂ ਇਹ ਕਰਨ ਲੱਗ ਗਿਆ, ਹੁਣ ਭਾਈ ਇਹਦੇ ਵਿੱਚ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ।
ਹਾਂ
ਮੈਂ ਤਾਂ ਉਦੋਂ ਵੀ ਤੁਹਾਡੇ ਨਾਲ ਸੀਗਾ, ਮੈਂ ਅੱਜ ਵੀ ਤੁਹਾਡੇ ਨਾਲ ਖੜਾਂਗਾ।
ਤਾਇਆ ਜ਼ਮੀਨ ਤਾਂ ਨਾ ਵੇਚਦੇ, ਉਹ ਚੋਰੀ, ਉਹਨੂੰ ਨੀ ਸ਼ਰਮ ਆਉਂਦੀ ਵੀ ਸਾਡੀ ਜ਼ਮੀਨ
ਉਹ ਤਾਂ ਮੈਨੂੰ ਵੀ ਨਹੀਂ ਦੱਸਿਆ ਭਾਈ, ਮੈਨੂੰ ਵੀ ਹੁਣ ਤੁਹਾਡੇ ਦੱਸਣ ਤੇ ਪਤਾ ਲੱਗ ਰਿਹਾ ਹੈਗਾ।
ਹੁਣ ਤਾਂ ਬੰਤ ਸਿਆਂ, ਹੁਣ ਮੁੰਡੇ ਦੋਨੇ ਬਾਹਰ ਫਿਰਦੇ ਨੇਗੇ, ਉਹ ਛੋਟਾ ਕਾਲਜ ਵਗੈਰਾ ਜਾਂਦਾ ਹੈਗਾ, ਪਤਾ ਤੈਨੂੰ ਪਹਿਲਾਂ ਲੱਗ ਗਿਆ ਸੀ ਮਾੜਾ ਮੋਟਾ ਕਹਿੰਦੇ ਜਿਵੇਂ
ਹਾਂ
ਮਸਾਂ ਸਾਂਭ ਕੇ ਰੱਖਿਆ ਇਹਨੂੰ।
ਉਹ ਬਹੁਤ ਕੰਟਰੋਲ ਕਰ ਕਰ ਰੱਖਿਆ। ਤੈਨੂੰ ਪਤਾ ਵੀ ਅੱਜ ਕੱਲ੍ਹ ਦੇ ਮੁੰਡੇ ਨੇ ਗਰਮ ਸੁਭਾਅ ਦੇ ਨੇਗੇ।
ਪਰ ਕਿਸੇ ਮੈਂ ਤਾਂ ਇੰਨਾ ਕਰ ਸਕਦਾ ਭਾਈ, ਆਪਾਂ ਚਾਰ ਬੰਦੇ ਲੈ ਕੇ ਸਰਪੰਚ ਨੂੰ ਨਾਲ ਲੈ ਕੇ ਉੱਥੇ ਜਾਂਦੇ ਹਾਂ, ਉਹਨਾਂ ਦਾ ਜਲੂਸ ਕੱਢ ਕੇ ਆਉਂਦੇ ਆ।
ਹਾਂ ਨਾਲ ਚੱਲ ਸਾਡੇ।
ਤਾਇਆ ਘੱਟ ਉਹਦੀ ਮਾਂ ਵੀ ਨਹੀਂ, ਸਾਨੂੰ ਪਤਾ ਲੱਗਿਆ ਸਾਰੀ ਉਹਨੇ ਕਹਾਣੀ ਵਿਗਾੜੀ ਹੈ ਇਹ।
ਹਾਂ ਉਹ ਨਾਲ ਆ, ਬਿਲਕੁਲ ਨਾਲ ਆਪਦੇ ਉਹੀ ਬਲਾੜਦੀ ਆ, ਸਹਿ ਦਿੰਦੀ ਆ, ਪੈਸੇ ਕੱਢ
ਹਾਂ,
ਉਹ ਭਾਈ ਬੁੜੀਆਂ ਦੀ ਸਹਿ ਹੁੰਦੀ ਆ, ਜਵਾਕ ਵਿਗੜਦੀ ਤਾਂ ਹੀ ਨੇ।
ਕੱਢ ਦਿੰਦੀ ਆ।
ਉਹ ਆਪ
ਹੈਂ?
ਉਹ ਤਾਂ ਹੁਣ
ਆ ਨਸ਼ੇੜੀ ਹੋ ਗਿਆ ਉਹ।
ਜੇ ਸਹੀ ਪੁੱਛੋ ਪਿੰਡ ਦੇ ਬੰਦੇ ਦੱਸਦੇ ਨੇਗੇ।
ਹੁਣ ਮੇਰੀ ਭਤੀਜੀ ਆ ਜਾਂ ਤੁਹਾਡੀ ਭੈਣ ਆ ਗਈ, ਮੇਰੀ ਕੁਛ ਲੱਗਦੀ ਨਹੀਂ, ਮੇਰਾ ਨਹੀਂ ਕਾਲਜਾ ਪਰੋਇਆ ਜਾਂਦਾ ਯਾਰ।
ਅਸੀਂ ਤਾਂ ਪਾਈ ਉਹ ਤੇਰੀ ਝੋਲੀ ਚ ਤੀ।
ਤੇਰੀ ਝੋਲੀ ਚ ਪਾਈ ਤੀ।
ਮੈਂ ਤਾਂ ਤੁਹਾਡੇ ਨਾਲ ਆ ਭਾਈ, ਜਿੱਥੇ ਕਹੋਗੇ ਮੈਂ ਉੱਥੇ ਖੜੂੰਗਾ। ਤੁਸੀਂ ਐਂ ਕਰੋ ਹਰੇਕ ਸਿੰਘ ਸਰਪੰਚ ਕੋਲੇ ਚੱਲ, ਆਪਾਂ ਚੱਲਦੇ ਆਂ।
ਬਾਪੂ ਸਰਪੰਚ ਲਵੇ ਜਾਓ, ਤੜਕੇ ਚੱਲਦੇ ਆ, ਤੜਕੇ ਕੀ ਹੁਣੇ
ਬਸ ਜਾਇਓ ਨਾ ਫਿਰ ਅਸੀਂ, ਠੀਕ ਹੈ?
ਜਾ ਕੇ ਆਓ।
ਚਲਾ ਚਲੇ ਫਿਰ ਪੰਜਾਬ ਸਰਪੰਚ।
ਚਲੋ ਆਪਾਂ ਚੱਲਦੇ ਹਾਂ।
ਸਰਪੰਚ ਨੂੰ ਕਹਿਣਾ ਹੋ ਕੇ ਬਈ ਨਾਲ ਚੱਲਣਾ ਸਾਡੇ।
ਠੀਕ ਹੈ, ਠੀਕ ਹੈ।
ਯਾਰ ਕਮਾਲ ਦੀ ਗੱਲ ਆ, ਮੈਂ ਖੱਸੜੇ ਖੋਲ ਲਈ ਆਹ
ਐ ਕਿਵੇਂ ਕਰ ਲੈਣਗੇ ਉਹ।
ਹੋਰ ਯਾਰ ਬਸ ਤੂੰ ਅਜੇ ਨਾ ਕੁਛ ਕਰ।
ਘੇਸਲਾ ਲੈ ਕੇ ਚੱਲਾਂਗੇ। ਭੈਣ ਦੀ ਲੰਨ।